ਆ ਰੱਸਾ ਪਾਈ ਖੜਿਆ।
ਓਏ ਖੜਤਾ ਜਾ।
ਉਹ ਖਰਜਾ, ਕੋਈ ਹੋ ਜਾਂਦੀ ਹੈ ਗੱਲ ਕਰੇ ਆ ਤਾਂ ਛ- ਉਹ
ਓ ਤੂੰ ਛੱਡ ਦੇ ਦੇ। ਪਹਿਲਾਂ ਇਹ ਦੱਸ, ਤੇਰਾ ਕਸਾੜਾ ਕੁੱਟਿਆ ਕਿਹਨੇ ਆ?
ਨਹੀਂ ਜਾਂਦਾ ਦੀ ਖੇਤ ਤੇ।
ਅੱਛਾ ਜੀ।
ਉਧਰੋਂ ਜੋਗ ਨਾ ਲੰਘਿਆ ਜਾਂਦੇ ਤੇ ਮੈਂ ਤਾਂ ਉਹਨੂੰ।
ਆ ਕੁੱਟਿਆ।
ਛੇੜਤੀਆਂ ਛੇੜਤੀਆਂ।
ਨਹੀਂ ਨਹੀਂ, ਗੱਲ ਗੱਲ।
ਛੇੜੀਆਂ ਵੀ ਕੀ ਨੇ ਜੋਗਣਾ।
ਚਲ ਸੁੱਖ ਨਾਲ ਬਦਾਮ ਵੀ ਬਹੁਤ ਲੱਗ ਗਏ। ਉਹਨੂੰ ਜੇ ਲੱਗ ਗਿਆ ਨਾ ਬੋਲੇ ਜਿਹਨੂੰ ਪਤਾ, ਮੇਰੇ ਸਾਲਾ ਕੱਚੇ ਕਿਹੜਾ ਨਾ ਖਾ ਜੇ, ਉਦੋਂ ਤਾਂ ਉੱਲਾ ਰੱਖਣਾ ਪਊਗਾ। ਸਾਰੇ ਬੂਟੇ ਆਹ ਚਾਹ ਪੀ ਲੈਣਾ ਤਾਂ ਮੇਰੇ ਸਾਲੇ ਨੇ ਚਾਹ ਵੀ ਨਹੀਂ ਪਈ ਹੈਗੀ। ਕੀ ਕਰੀ ਜਾਂਦੀ ਆ ਇਹ? ਮਹਾ ਸੁਣਦੀ ਨਹੀਂ।
ਹੁਣ ਤੈਨੂੰ ਕੀ ਹੋ ਗਿਆ? ਪਤਾ ਨਹੀਂ ਕੀ ਕਹਿੰਦਾ ਇਹ, ਕੀ ਕਹਿਣਾ ਵੇ?
ਉਹ ਕਹਿਣਾ ਕੀ ਆ, ਮੈਂ ਤਾਂ ਚਾਹ ਨੂੰ ਕਹਿਣਾ, ਚਾਹ ਤਾਂ ਫੂਕ ਦੇ, ਤੜਕੇ ਦਾ ਲੱਗਿਆ ਇੱਥੇ ਮੈਂ। ਉਦੋਂ ਤਾਂ ਫਿਰ ਕਹਿਣੀ ਹੁੰਦੀ ਆ, ਮੈਂ ਤਾਂ ਕੱਦੂ ਖਾਊਂਗੀ, ਸਬਜ਼ੀਆਂ ਤੋੜ ਲੇਗੀ ਹੈ। ਦੇ ਤਾਂ ਲੈ, ਬੰਦਾ ਤੜਕੇ ਦਾ ਕੁੱਤਿਆਂ ਵਾਂਗੂ ਲੱਗਿਆ ਪਿਆ। ਨਹੀਂ ਚਾਹ ਫੂਕ ਦੇ ਮੈਨੂੰ।
ਬੇ ਕਿਉਂ ਰਿੰਗੀ ਜਾਨਾ? ਕੱਟੇ ਵਾਂਗੂ ਲਿਆਉਣੀ ਹੈਗੀ।
ਲਿਆ।
ਇੰਨੀ ਗਰਮੀ ਹੋ ਰਹੀ ਹੈ ਬਣਾ ਚਾਹ ਦਾ। ਇੱਕ ਤਾਂ ਮੈਨੂੰ ਸਾਰੇ ਟੱਬਰ ਨੇ ਐ ਤਪਾ ਛੱਡਿਆ, ਸਾਰਾ ਦਿਨ ਚਾਹ ਚਾਹ ਚਾਹ। ਵੀ ਹੁਣ ਰੋਟੀ ਦਾ ਟਾਈਮ ਹੈ, ਰੋਟੀ ਝੋਸ ਲੋ, ਲਿਆਉਣੀ ਹੈਗੀ।
ਆ ਇੱਥੇ ਹੀ ਭੌਂਕੀ ਜਾਈ ਕੁੱਤਿਆਂ ਵਾਂਗੂ। ਪਹਿਲਾਂ ਵਾਲੀਆਂ ਬੁੜੀਆਂ ਦੀਆਂ ਦੇਖ ਲਾ, ਖੇਤ ਚਾਹ ਲੈ ਕੇ ਜਾਂਦੀਆਂ, ਸਿਰ ਤੇ ਟੋਕਰਾ ਹੁੰਦਾ, ਗੋਦੀ 'ਚ ਦੋ ਜਵਾਕ ਹੁੰਦੇ। ਇੱਥੇ ਮੇਰਾ ਸਾਲਾ ਘਰੇ ਨਹੀਂ ਚਾਹ ਆਉਂਦੀ ਹੈਗੀ, ਹਾਕਾਂ ਮਾਰੀ ਜਾਂਦਾ ਵੀ ਚਾਹ ਲਿਆ ਦੇ, ਚਾਹ ਲਿਆ ਦੇ। ਅਸ ਕੀ ਕਰੀਏ? ਆਏ ਹੋਏ ਆਹ।
ਆ ਲੈ ਫੜ ਲੈ, ਦੇਖ ਲੈ ਬੇ, ਸੁੱਖੀ ਸਾਂਦੀ ਕੱਪੜਾ ਵਿਛਾ ਕੇ ਬਹਿ ਗਿਆ, ਮੰਜੇ ਟੁੱਟ ਗਏ ਆਪਣੇ।
ਉਹ ਮੇਰੀ ਗੱਲ ਤਾਂ ਸੁਣ ਲੈ, ਇੱਥੇ ਕੱਪੜੇ ਲਿਬੜਦੇ ਦੀ, ਫਿਰ ਕਹੇ ਕੱਪੜੇ ਲਵੇੜ ਲੈਣਾ, ਮੈਂ ਧੋਵਾਂ ਕਿੱਥੋਂ ਧੋਵਾਂ ਉਦੋਂ?
ਫਿਰ ਆ ਮੰਜਾ ਚੱਕ ਲਿਆਉਂਦਾ ਉਧਰੋਂ, ਆ ਵਿਛਾਉਣਾ ਜ਼ਰੂਰੀ ਸੀ।
ਹੂੰ, ਭੌਂਕਦੀ ਦੇਖ ਕੇ ਮੈਂ ਆਹੀ ਸੁੱਖਾਂ ਭਾਲਿਆ ਕਰ ਤੂੰ।
ਸੁੱਖਾ ਨੇ ਤੂੰ ਆਹ ਆ ਚੰਗਾ ਕੰਮ ਕੀਤਾ ਹੈਗਾ, ਵਿਛਾ ਕੇ ਬਹਿ ਗਿਆ।
ਉਹ ਫੇਰ ਕੀ ਹੁੰਦਾ, ਬੈਠ ਹੀ ਜਾਂਦੇ ਨੇ ਹੁਣ ਉੱਥੇ, ਜਦੋਂ ਚੌਂਤਰੇ ਤੇ ਜਾਂਦੇ ਉੱਥੇ ਵੀ ਤਾਂ ਹੀ ਮਸਾਈਆਂ ਹੁੰਦੀਆਂ ਨੇ।
ਨਾ ਮੈਨੂੰ ਐਂ ਦੱਸ, ਆ ਤੇਰਾ ਕਾਲਜਾ ਨਹੀਂ ਮੱਚਦਾ ਵੇ? ਤੇਜ਼ਾਬ ਨਹੀਂ ਬਣਦਾ ਜਿਹੜਾ ਤੂੰ ਇਦੋਂ ਪਹਿਲਾਂ ਤਿੰਨ ਚਾਰ ਵਾਰੀ ਚਾਹ ਪੀ ਗਿਆ? ਰੋਟੀ ਦਾ ਟਾਈਮ ਆ ਹੁਣ।
ਮੇਰੀ ਗੱਲ ਸੁਣ ਲੈ, ਮੈਨੂੰ ਚਾਹ ਬਿਨਾਂ ਨਹੀਂ ਸਰਦਾ ਹੈਗਾ, ਰੋਟੀ ਬਿਨਾਂ ਸਰ ਜੂਗਾ, ਚਾਹ ਜ਼ਰੂਰੀ ਹੈ ਮੈਨੂੰ।
ਚੱਲ ਚਾਹ ਦਾ ਤੇਰਾ ਪਤੀਲਾ ਨਾ ਸਵੇਰੀ ਬਾਲ ਦਿਆ ਕਰੂ, ਸਾਰਾ ਦਿਨ ਪੀ ਜਾਇਆ ਕਰ, ਦੇਖਦੇ ਹਾਂ ਕਿੰਨਾ ਕੁ ਟਾਈਮ ਰੋਟੀ ਬਿਨਾਂ ਰਹਿ ਜਾਏਗਾ।
ਮੱਚ ਗਈ ਤੂੰ ਤਾਂ ਜੇ ਚਾਹ ਨੂੰ ਕਹਤਾ ਤੈਨੂੰ, ਕੰਮ ਕਰਨਾ ਤਾਂ ਔਖਾ ਤੁਹਾਨੂੰ।
ਹੋਰ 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 ਤਾਂ ਸਾਰਾ ਕੰਮ ਤੂੰ ਹੀ ਕਰਦਾ ਵੇ। ਬੂਟਿਆਂ ਨੂੰ ਪਾਣੀ ਲਾਇਆ, ਹੋਰ ਦੱਸ ਤੂੰ ਕਿਹੜਾ ਲੱਲਰ ਲਾਇਆ ਇੱਥੇ? ਇਹ ਤਾਂ ਮੈਂ ਵੀ ਕਰ ਦਿੰਦੀ।
ਨਾ ਮੇਰੇ ਸਾਲੇ ਦੇ ਮੈਂ ਕੀ ਇਕੱਲਾ ਖਾਊਂਗਾ ਇਹ? ਫਿਰ ਤਾਂ ਸਾਰਾ ਟੱਬਰ ਖਾਊਗਾ। ਆਹ ਨਗੂਰ ਤੋੜ ਤੋੜ ਖਾਇਆ ਕਰੇਂਗੀ ਤੂੰ।
ਨਗੂਰ ਬੇ ਨਗੂਰ ਹੁੰਦੇ ਆ, ਅੰਗੂਰ ਹੁੰਦੇ ਨੇ। ਬੋਲਣ ਤਾਂ ਕਿਸੇ ਨੂੰ ਤੂੰ ਆਉਣ ਨਹੀਂ ਦਿੰਦਾ ਹੈਗਾ ਹੈ, ਫਲ ਫਲੂਟਾਂ ਦਾ ਤੈਨੂੰ ਨਾਂ ਨਹੀਂ ਲੈਣਾ ਆਉਂਦਾ।
ਨਾਲੇ ਮੇਰੀ ਗੱਲ ਸੁਣ, ਆ ਪਿਆਰਾ ਜਿਹਾ ਤੇ ਉਹ ਕੀ ਆ, ਉਹਦਾ ਨਾਂ ਹੀ ਕੀ ਐ, ਭੁੱਲ ਜਾਨੀ ਐ, ਪਤਾ ਨਹੀਂ ਪੂਜਾ ਕੇ ਕੀ।
ਪੂਜਾ ਜੀ।
ਤੇ ਹਜੇ ਨਹੀਂ ਉੱਠੇ ਹੈਗੇ ਉਹ ਤਾਂ, ਮੈਂ ਸਾਰਾ ਕੰਮ ਨਿਬੇੜ ਲਏ।
ਹੈਂ? ਉਹ ਚੱਲ ਕੋਈ ਨਾ, ਨਵਾਂ ਨਵਾਂ ਵਿਆਹ ਹੋਇਆ ਹੈ।
ਮੈਨੂੰ ਤਾਂ ਐ ਸੀ ਮੈਨੂੰ ਸੁੱਖ ਸਾਰਾ ਲੱਗਿਆ ਕਰੂ ਕੰਮਾਂ ਦਾ, ਮੈਨੂੰ ਲੱਗਦਾ ਮੈਨੂੰ ਇਹਨੂੰ ਕਰਕੇ ਖਵਾਉਣਾ ਪਿਆ ਕਰੂ।
ਉਹ ਚੱਲ ਕੋਈ ਨਾ, ਤੂੰ ਐ- ਇੰਨਾ ਉਹ ਕਾਹਤੋਂ ਕਰਦੀ ਹੈਗੀ? ਆਪੇ ਕੰਮ ਕਰਨ ਲੱਗ ਜਾਣੇ। ਤੂੰ ਮੇਰੀ ਗੱਲ ਸੁਣ।
ਮੇਰੀ ਗੱਲ ਕਹਿੰਦਾ ਐਂ ਕਾਹਤੋਂ ਕਰਦੀ ਐ? ਜੇ ਹੁਣ ਇਹਨੂੰ ਸੁਭਾਅ ਪੈ ਗਿਆ ਨਾ ਤਾਂ ਬੇਲੀ ਭਾਲਿਆ ਕਰੂਗੀ, ਹੋਰ ਪਿੱਪਲ ਲੱਗ ਜੂਗੀ ਆਪਾਂ ਨੂੰ।
ਉਹ ਪਰ ਦੋ ਚਾਰ ਦਿਨ ਤਾਂ ਐ ਹੁੰਦਾ ਹੀ ਆ, ਐ ਕੀ ਹੁੰਦਾ ਹੈ? ਹੁਣ ਤੂੰ ਕੀ ਉਹਦੀ ਸੁਨੇਹਾ ਉੱਠਣ ਲੱਗੀ ਸੀ ਗਾਹਾਂ।
ਫਿਰ ਮਾੜਾ ਜਿਹਾ ਤੂੰ ਉਹਨੂੰ ਬਾਜ ਮਾਰ ਕੇ ਠਾ ਦੇ ਪਰੇ ਹੁਣ।
ਮੈਂ ਨਹੀਂ ਠਾਉਂਦਾ ਹੈਗਾ, ਤੂੰ ਮਾਰ ਦੇ, ਮੈਂ ਸਿਆਣਾ ਮੇਰਾ ਮਤਲਬ ਬੁਰਾ ਲੱਗੂਗਾ। ਬਾਜ ਮਾਰ ਜਾ, ਜਾਂਦੀ ਜਾਂਦੀ ਬਾਜ ਮਾਰ।
ਚਲ ਮੈਂ ਦੇਖਦੀ ਆ ਠਾ ਕੇ, ਤੇ ਹੋਰ ਹੀ ਸਿਆਪਾ।
ਉੱਠ ਖੜ ਦੂੰ ਹੋਰ।
ਦਿਨ ਤਾਂ ਦੇਖ ਲੈ ਕਿੱਡਾ ਚੜ ਗਿਆ।
ਚੱਲ ਕੋਈ ਨਾ, ਉਹੀ ਨਾ ਭੌਂਕਣ ਲੱਗ ਜੀ ਕਿਤੇ।
ਬੇ ਪਿਆਰੇ, ਨੀ ਪੂਜਾ, ਬੇ ਪਿਆਰੇ ਉੱਠ ਖੜੋ ਹੁਣ, ਟਾਈਮ ਨਹੀਂ ਹੋਇਆ ਭਾਈ ਤੁਹਾਡਾ ਉੱਠਣ ਦਾ? ਕਿੱਡਾ ਦਿਨ ਚੜ ਗਿਆ ਲੈ ਹੈ, ਜ਼ਮੀਨ ਸ਼ਰਮ ਹੈਗੀ।
आ रही हूँ दीदी, उठ गई हूँ।
ਆਹੋ ਛੇਤੀ ਦੇਣੇ ਆ ਜਾ ਬਾਹਰ।
पता ही नहीं चला इतना बड़ा दिन चढ़ रहा है। चलो पूछती हूँ क्या कह रही है दी।
ਗੇਟ ਲਾਈ ਬੈਠੇ ਨੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਵੀ ਕਿੱਡਾ ਦਿਨ ਚੜ ਗਿਆ, ਸਾਰੇ ਮੈਂ ਕੰਮ ਨਿਬੇੜ ਲਏ। ਇਹ ਤਾਂ ਮੈਨੂੰ ਤਪਾਉਣਗੇ ਲੱਗਦਾ। ਪਿਆਰੇ, ਬੇ ਪਿਆਰੇ, ਪੂਜਾ, ਨੀ ਪੂਜਾ।
आ रही हूँ दी।
ਲੈ ਨੀ ਕੁੜੇ, ਤੂੰ ਆਹੀ ਵੇਲੇ ਉੱਠਦੀ ਹੈ ਰੋਜ਼?
वो क्या हुआ ना दीदी, रात जहाँ नींद बहुत अच्छी आई हमको, वहाँ मोटर पर तो मच्छर बहुत होता है।
ਅੱਛਾ ਅੱਛਾ, ਦੇਖ ਮੇਰੀ ਗੱਲ ਸੁਣ, ਅਸੀਂ ਕੰਮਕਾਰ ਵਾਲੇ ਬੰਦੇ ਆ ਤੇ ਟਾਈਮ ਤੇ ਉੱਠ ਖੜਿਆ ਕਰ ਭੈਣੇ। ਮੈਂ ਸਾਰੇ ਕੰਮ ਨਿਬੇੜ ਲਏ, ਧੁੱਪ ਦੇਖ ਕਿੰਨੀ ਚਮਕੀ ਜਾਂਦੀ ਹੈ, ਕਿੱਡੀ ਧੁੱਪ ਚੜ ਗਈ ਹੈ। ਇੱਥੇ ਨਹੀਂ ਇਹ ਕੁਛ ਚੱਲਦਾ ਹੁੰਦਾ, ਇਹ ਤਾਂ ਤੁਹਾਡੇ ਉਧਰ ਹੀ ਚੱਲਦਾ ਹੋਊਗਾ ਵੀ ਬਾਰਾਂ ਵਜੇ ਉੱਠਦੀ ਹੋ ਤੁਸੀਂ।
कोई बात नहीं दीदी, हमको पता चल गया, आगे से जल्दी उठा करें।
ਹਾਂ ਮਾੜਾ ਜਿਹਾ ਸੰਦੇਹਾ ਉੱਠ ਖੜਿਆ ਕਰ, ਕੋਈ ਮੇਰੇ ਨਾਲ ਕੰਮ ਧੰਦਾ ਕਰਾ ਦਿਆ ਕਰ ਹਨਾ, ਆਏ ਤੇ ਫਿਰ ਸਰੀਰ। ਨਾਲੇ ਮੈਨੂੰ ਐ ਦੱਸ, ਤੈਨੂੰ ਇਹ ਚ ਗਰਮੀ ਨਹੀਂ ਆਉਂਦੀ?
नहीं दीदी, हमको अच्छी लगती है जी।
ਅੱਛਾ ਚੱਲ ਕੋਈ ਨਾ, ਬਾਕੀ ਤੁਹਾਨੂੰ ਸੁਭਾਅ ਪਿਆ ਹੁੰਦਾ ਹਨਾ, ਉਹ ਆਪੋ ਆਪਦਾ ਸੁਭਾਅ ਬਣ ਜਾਂਦਾ। ਤੇ ਮੈਂ ਤੈਨੂੰ ਐਂ ਕਹਿੰਦੀ ਆ, ਹੱਥ ਮੂੰਹ ਧੋ ਲਾ ਆਪਦੇ, ਤੇ ਉਧਰ ਨਾਲੇ ਮੰਜਾ ਲੈ ਜਾ, ਉਹ ਤੇਰਾ ਬਾਈ ਬੈਠਾ ਉਧਰ ਥੱਲੇ ਬੈਠਾ, ਉਹ ਕੱਪੜਾ ਜਿਹਾ ਵਿਛਾਈ ਨਹੀਂ, ਉਹ ਬਹਿ ਜਾਊਗਾ ਮੰਜੇ ਤੇ, ਮੈਂ ਉੱਥੇ ਹੀ ਲਿਆਉਣੀ ਆ ਚਾਹ ਤੇਰੇ ਵਾਸਤੇ।
ठीक है दीदी।
ਹਾਂ ਜਾ ਵਗ ਜਾ। ਲੈ ਕਮਾਲ ਕਰਦੀ ਹੈਗੀ, ਇਹਨੂੰ ਆਏ ਨਹੀਂ ਮੈਂ ਸਿਰੇ ਚੜਨ ਦਿੰਦੀ, ਕਿਤੇ ਹੋਰ ਮੈਨੂੰ ਹੋਰ ਪਿੱਪਲ ਲੱਗ ਜੇ, ਸਾਰਾ ਸਿਆਪਾ ਮੈਨੂੰ ਕਰਨਾ ਪਿਆ ਕਰੂ ਇਹਦਾ।
भैया जी यहाँ बैठ जाइए।
ਓ ਭਈਆ ਨਹੀਂ ਹੈਗਾ ਮੈਂ ਤੇਰਾ।
तो मैं आपको क्या बोलूं?
ਦੇਵਰ ਆ ਮੈਂ ਤੇਰਾ।
आपकी दाढ़ी तो इतनी चीटी हुई पे है।
ਇਹਦਾ ਬਸ ਕਬੀਲਦਾਰੀ ਚ ਹੋ ਗਈ, ਕਿਉਂਕਿ ਕੰਮ ਤਾਂ ਸਾਰੇ ਮੈਂ ਕਰਦਾ, ਇਹਦਾ ਵਿਹਲਾ ਫਿਰਦਾ ਰਹਿੰਦਾਗਾ। ਵੱਡਾ ਮੈਥੋਂ ਉਹ ਤੇਰੇ ਘਰਾਂ ਵਾਲਾ।
वो बड़े हैं।
ਹਾਂ ਹਾਂ, ਵੱਡਾ ਹੋ ਮੈਥੋਂ।
बैठ जाइए।
ਹਾਂ ਹਾਂ, ਭਾਈ ਭਾਈ, ਨਾਲੇ ਨਾਲੇ ਮੈਂ ਇਹ ਕਹਿੰਦਾ ਸੀ ਭਾਈ, ਤੇਰਾ ਉਰੇ ਚੀਤ ਲੱਗ ਗਿਆ?
हाँ देवर जी लग गया है।
ਠੀਕ ਹੈ ਨਾ ਉਰੇ?
बहुत अच्छे हैं दीदी जी भी।
ਹਾਂ ਹਾਂ, ਇਹ ਇਹ ਤਾਂ ਗੱਲ ਹੈ ਫਿਰ, ਇਹ- ਇਹਦਾ ਬਹੁਤ ਅੱਛੇ ਨੇਗੇ ਸਾਰਾ ਪਰਿਵਾਰ ਸਾਡਾ।
ਆ ਲੈ ਪੂਜਾ, ਚਾਹ ਪੀ ਲੈ। ਨਾਲੇ ਮਾੜਾ ਜਿਹਾ ਸੰਦੇਹਾ ਉੱਠ ਖੜਿਆ ਕਰੋ, ਉਹਨੂੰ ਵੀ ਠਾ ਲੈਂਦੀ ਹੁਣ।
वो तो दीदी जी कब के उठ गए हैं।
ਉੱਠ ਗਿਆ? ਉੱਠ ਗਿਆ ਵੇ ਉਹ।
ਉਹ ਕਦੋਂ ਉੱਠ ਗਿਆ ਭਾਈ? ਮੇਰੀ ਗੱਲ ਸੁਣੋ, ਮੈਂ ਤੜਕੇ ਗੁਰਦੁਆਰੇ ਗਿਆ ਚਾਰ ਵਜੇ, ਉਦੋਂ ਗੇਟ ਬੰਦ ਸੀਗਾ।
वो काम पर गए होंगे ना।
ਲੈ ਦੱਸ, ਤੈਨੂੰ ਪਤਾ ਹੈ ਲੱਗਿਆ ਉਹ ਵੀ ਜਦੋਂ ਗਿਆ ਉਹ?
नहीं, हम सोए पड़े थे, थोड़ी सी आवाज आई सी हमें।
ਬਸ ਫਿਰ ਲੱਗ ਗਿਆ ਪਤਾ।
ਇਹ ਕੰਮ ਨੂੰ ਕਹਿਣੀ ਆ ਭਾਈ, ਗਾਹਾਂ ਉਹ ਧੌਲੇ ਵਾਲੀ ਫੈਕਟਰੀ 'ਚ ਲੱਗਿਆ ਹੋਇਆਗਾ, ਡੱਕਾ ਤਾਂ ਮੇਰਾ ਸਾਲਾ ਉਰੇ ਨਹੀਂ ਤੋੜਦਾ ਉਹ।
ਬਸ ਲੱਗ ਗਿਆ ਪਤਾ ਵੀ ਉਹ ਕਿੱਥੇ ਗਿਆ।
कहाँ पता चल गया दीदी जी?
ਸਾਨੂੰ ਪਤਾ ਭਈ ਕਿੱਥੇ ਜਾਂਦਾ ਉਹ, ਕਿੱਥੇ ਬੈਠਦਾ, ਕੀ ਲਾਂਬੇ ਲੈ ਕੇ ਆਉਂਦਾ ਰੋਜ਼ ਦੀ ਰੋਜ਼। ਜਨਾਨੀ ਬਾਜ ਬੰਦਾ ਉਹ, ਜਨਾਨੀ ਬਾਜ।
ਉਹ ਬੱਸ ਰਹਿਣ ਦੇ।
वो क्या होता है जनानी बाज?
ਦੱਸ ਦਿਆਂ ਭਾਈ ਤੈਨੂੰ ਇਹ ਵੀ, ਤੂੰ ਚੁੱਪ ਕਰ ਜਾ, ਨਹੀਂ ਮੇਥੋਂ ਕੁਝ ਹੋਰ ਨਾ ਕਾਲੀ।
ਕੀ ਕਹੇਗਾ ਤੂੰ?
ਮੇਰੇ ਭਾਈ ਨੂੰ ਨਿੰਦੀ ਜਾਨੀ ਆ, ਭਾਈ ਤੇਰਾ ਬੜੀ ਘੱਟ ਆ, ਮੇਰਾ ਸਾਲਾ ਉਹ ਵੀ ਜਨਾਨੀ ਬਾਜ ਆ ਪੂਰਾ।
ਲੈ ਮੇਰੇ ਭਾਈ ਨੂੰ ਕਹਿਣਾ ਤੂੰ ਜਨਾਨੀ ਬਾਜ, ਮੇਰੇ ਭਾਈ ਦੇ ਤਾਂ ਪੈਰ ਵਰਗਾ ਵੀ ਨਹੀਂ ਤੇਰਾ ਭਾਈ, ਮਾਰਦਾ ਗੱਲਾਂ।
ਆਹੋ ਭਾਈ ਮੇਰਾ ਸਾਲਾ ਗਾਂ।
ਹਾਂ ਨਾ ਤੂੰ ਕਿੱਥੇ ਦੇਖ ਲਿਆ? ਇਹਨੂੰ ਤਾਂ ਰੋਜ਼ ਫੜਦੇ ਆ, ਰੋਜ਼ ਘਰੇ ਲਾਂਬੇ ਆਉਂਦੇ ਆ। ਤੂੰ ਮੇਰੇ ਭਾਈ ਨੂੰ ਕਿੱਥੇ ਦੇਖਿਆ?
ਤੂੰ ਰਹਿਣ ਦੇ ਟਕੀ ਰਹਿ, ਮੇਰੇ ਤਾਂ ਸਹੁਰੀ ਮੇਰੇ ਸਾਲੇ ਨਾਲ ਨਿਕੰਮੇ ਨੇ ਜਮਾਂ।
ਹਾਂ ਤਾਂ ਕੀ ਰਹਿ, ਚੁੱਪ ਕਰਕੇ ਬੱਜਾ, ਮੇਰੇ ਪੇਕੇ ਨੂੰ ਆਵਾ ਤਵਾ ਬੋਲਣ ਦੀ ਕੋਈ ਲੋੜ ਨਹੀਂ ਹੈਗੀ। ਨਾਲੇ ਜੇ ਮੇਰੇ ਵੱਡੇ ਭਾਈ ਨੂੰ ਦੱਸਤਾ ਨਾ, ਤੇਰੀਆਂ ਲੱਤਾਂ ਤੋੜ ਦੂ ਉਹ। ਹਾਂ, ਜਿਆਦੇ ਬੋਲਦਾ ਹੈਗਾ।
ਲੈ ਲੱਤਾਂ ਤੋੜ ਦੇਣਗੇ ਵੱਡੇ ਨਾਡੂ ਖਾਂ ਉਹ। ਮਲੰਗ ਦਾ ਹੈਗੇ ਨੇ, ਟੈਂਪੂ ਤੇ ਕੋਈ ਉਹਨਾਂ ਨੂੰ ਚਾੜਦਾ ਨਹੀਂ, ਪੰਜੀ ਉਹਨਾਂ ਕੋਲੇ ਨਹੀਂ ਹੈਗੀ। ਮੇਰੇ ਸਾਲੇ ਨੰਗ ਮਲੰਗ ਡੂੜੀਏ ਡੇਰਾ।
ਜਿਆਦੇ ਨਾ ਭੌਂਕ, ਮੂੰਹ ਤਾਂ ਤੇਰੇ ਮੱਖੀਆਂ ਨਹੀਂ ਉੱਡਦੀਆਂ, ਗੋਹੇ ਦੇ ਫੋਸਾ ਮਨ ਮਨ ਤੇਰੇ ਚ ਮੁਸਕ ਮਾਰਦਾ, ਨਹਾਉਂਦਾ ਤੂੰ ਨਹੀਂ ਹੈਗਾ, ਹਜੇ ਮੇਰੇ ਪੇਕਿਆਂ ਨੂੰ ਬੋਲਦਾ ਤੂੰ।
ਉਹ ਜਾ ਵਗ ਜਾ, ਕੰਮ ਕੁੰਮ ਕਰ ਲੈ ਕੋਈ ਐ।
ਕੰਮ ਕੁੰਮ ਕਰ, ਤੇਰੀਆਂ ਲੱਤਾਂ ਮੈਂ ਤੜਵਾਉਂਗੀ। ਕੋਈ ਨਾ, ਦੱਸਦੀ ਆ ਮੈਂ ਮੇਰੇ ਭਾਈ ਨੂੰ, ਕਰਦੀ ਆ ਫੋਨ।
ਜਾ, ਲੱਤਾਂ ਕੀ ਤੋੜਨੀਆਂ, ਢੱਡਲ ਜਿਹਾ ਤਾਂ ਹੈਗਾ ਉਹ, ਤੁਰਿਆ ਉਹ ਤੋਂ ਜਾਂਦਾ ਨਹੀਂ ਹੈਗਾ।
ਕੋਈ ਨਾ, ਦੂਜੇ ਭਾਈ ਨੂੰ ਬੁਲਾ ਲੂੰਗੀ ਸੀਬੇ ਨੂੰ।
ਤੂੰ ਜਾ ਵਗ ਜਾ, ਬੁਲਾ ਲਈ ਜਿਹਨੂੰ ਬੁਲਾਉਣਾ ਆ।
ਵਗ ਜਾ ਨਾਲੇ ਹੋਰ ਜਿਆਦੇ ਭੌਂਕਣ ਲੱਗਾ, ਜਦੋਂ ਜਦੋਂ ਚੜਦਾ ਮੇਰੇ ਪੇਕਿਆਂ ਤੇ ਚੜ ਜਾਂਦਾ।
ਜਾ ਤੂੰ ਵਗ ਜਾ ਵੱਡੀ ਪੇਕਿਆਂ ਵਾਲੀ।
ਹਾਂ, ਨਾਲੇ ਭੈਣੇ ਮੇਰੀ ਗੱਲ ਸੁਣ ਲੈ, ਚਾਹ ਪੀ ਕੇ ਤੇ ਕੰਮ ਧੰਦਾ ਕਰਾ ਦੀ ਮੇਰੇ ਨਾਲ, ਕੱਪੜੇ ਪਏ ਨੇ ਧੋਣ ਵਾਲੇ, ਅੱਧੇ ਕੁ ਤਾਂ ਧੋ ਤੇ ਥੋੜੇ ਜਿਹੇ ਧੋ ਦੀ, ਉਹ ਆਪਦੇ ਵਾਲੇ ਦੀ ਧੋ ਦੀ, ਮੈਥੋਂ ਨੀ ਧੋਤੇ ਜਾਂਦੇ ਉਹਦੇ, ਮੈਂ ਗੋਲੀ ਲੱਗੀ ਐ।
ठीक है दीदी, ठीक है दीदी।
देवर जी, जी आपको गाली निकाल कर गई हैं।
ਗਾਲੀ ਦਾ ਕਾਹਨੂੰ, ਉਹ- ਉਹਦੇ ਮੂੰਹ 'ਚ ਤਾਂ ਪਿਆਰ ਝਲਕਦਾ ਸੀਗਾ।
मुझे ऐसा लगा जैसे वो आपको डांट रही थी।
ਉਹ ਕ- ਕਾਹਨੂੰ ਡਾਂਟ ਰਹੀ ਸੀ, ਉਹ ਤਾਂ ਬਸ ਪਿਆਰ ਹੀ ਮੋਹ ਹੀ ਇੰਨਾ ਕਰਦੀ ਹੈ ਮੈਨੂੰ। ਨਾਲੇ ਮੇਰੀ ਗੱਲ ਸੁਣ ਲੈ, ਆ ਤੈਨੂੰ ਕੱਪੜੇ ਕੁੱਪੜੇ ਨੂੰ ਕਹਿੰਦੀ ਹੈ ਵੀ ਧੋ ਦੀ, ਕੋਈ ਨਹੀਂ ਕੱਪੜੇ ਕੁੱਪੜੇ ਧੋਣੇ, ਪਹਿਲਾਂ ਤੇਥੋਂ ਲਾਵਾਂਗੇ ਮਿੱਠੀਆਂ ਰੋਟੀਆਂ, ਮਿੱਠੀਆਂ ਰੋਟੀਆਂ ਖਾ ਕੇ ਫੇਰ ਤੂੰ ਕੰਮ ਤੇ ਲੱਗਣਾ, ਠੀਕ ਹੈ?
पर दीदी ने तो बोला है कपड़े धोने को।
ਉਹ ਨਾ ਧੋਈ ਤੂੰ, ਇਹਦਾ ਹੀ ਬੋਲੀ ਜਾਂਦੀ ਹੁੰਦੀ ਐ। ਚੱਲ ਠੀਕ ਆ ਬਈ, ਬੈਠ ਤੂੰ ਕਰ ਰਹਾ ਫਿਰ। ਉਹ ਦੱਸ ਕੇ ਨਹੀਂ ਗਿਆ ਵੀ ਕਿੱਥੇ ਗਿਆ ਉਹ?
मुझे नहीं पता देवर जी।
ਹੋਰ ਬਾਈ ਬੂਟੇ?
ਵਧੀਆ ਭਾਈ, ਤੂੰ ਦੱਸ।
ਆ ਇੰਟਾਂ ਜਿਹਾਂ ਦਾ ਕੀ ਕਰੋਗੇ?
ਉਹ ਉਧਰੋਂ ਢਾਹ ਕੇ ਲਿਆਇਆ ਚਵਾਰਾ ਯਾਰ, ਇੱਥੇ ਰੱਖ ਦੀ ਮਾਂ, ਸਾਂਭ ਲਾਂਗੇ।
ਅੱਛਾ ਅੱਛਾ। ਤੈਨੂੰ ਇੱਕ ਗੱਲ ਪਤਾ ਭਲਾ?
ਕੀ?
ਆ ਸਾਡੇ ਵਾਲਾ ਪਿਆਰਾ ਭੈਣ ਦਾ ਯਾਰ ਤੀਮੀ ਨਾਲ ਫਸ ਗਿਆ ਸੀ, ਨਾਲੇ ਤੋਰਤੀ ਵਿਆਹ ਲਿਆ ਆ।
ਹਾਂ। ਕਿੱਥੇ ਕਿੱਥੇ ਫਸ ਗਿਆ ਤੀ?
ਇੱਧਰ ਖੇਤਾਂ ਖੂਤਾਂ 'ਚ ਬੰਨ ਰੱਖਿਆ, ਨਾਲੇ ਬਣਾ ਲਈ ਮੂਵੀ, ਨੰਗਾ ਕਰਕੇ ਕੁੱਟਿਆ।
ਅੱਛਾ। ਫੇਰ ਬਾਈ?
ਸਾਡੇ ਵਾਲਾ ਊਂ ਸਬਰ ਸੰਮਤੀ ਨਾਲ ਬਣਾਇਆ ਮੈਂਬਰ।
ਅੱਛਾ।
ਵਿੱਚੇ ਇਹ ਇਹਨੂੰ ਵੀ ਕੁੱਟਣ ਨੂੰ ਤਿਆਰ, ਗੁਲਾਮ ਇਹਨੂੰ ਹੱਥ ਪਾ ਲਿਆ।
ਹਾਂ। ਫੇਰ?
ਫੇਰ ਕੀ,
ਥਾਣੇ ਠੂਣੇ 'ਚ ਤਾਂ ਨਹੀਂ ਗੱਲ ਪਹੁੰਚੀ?
ਥਾਣੇ 'ਚ ਕੀ, ਪੈਰੇ ਪੱਗ ਧਰ ਕੇ ਹੱਥ ਪੈਰੇ ਹੱਥ ਲਾ ਕੇ ਫੇਰ ਲਿਆਏ ਹਾਂ ਅਸੀਂ ਤਾਂ।
ਅੱਛਾ।
ਹਾਂ, ਸਾਰੇ ਪਿੰਡ 'ਚ ਤਾਂ ਗੱਲ ਉੱਡ ਰਹੀ, ਮੂਵੀ ਬਣਾ ਲਈ।
ਬਾਈ ਮੈਨੂੰ ਨਹੀਂ ਪਤਾ, ਅਸੀਂ ਤਾਂ ਇੱਧਰ ਬਿਜੀ ਦੀ ਯਾਰ, ਤਾਂ ਕਰਕੇ ਨਹੀਂ ਪਤਾ ਲੱਗਿਆ।
ਓਹੋ, ਤੂੰ ਤੂੰ ਤਾਂ ਮੇਰੇ ਯਾਰ ਕੰਮਕਾਰ 'ਚ ਹੀ ਰਹਿ ਗਿਆ ਫਸ ਕੇ।
ਹੋਰ।
ਚੱਲ ਅੱਗੇ ਨਾ ਗੱਲ ਕਰੀ।
ਨਾ ਨਾ, ਮੈਨੂੰ ਤਾਂ ਕੀ ਲੋੜ ਹੈ।
ਹਾਂ, ਕਿਤੇ ਐਵੇਂ ਆ, ਆਪਾਂ ਤਾਂ ਤੈਨੂੰ ਦੱਸਤੀ ਲਿਹਾਜ਼ ਪਿਆਰ ਕਰਕੇ ਵੀ ਚੱਲ ਮਾੜਾ ਮੋਟਾ ਪਤਾ ਹੋਣਾ, ਮੈਨੂੰ ਤਾਂ ਐਵੇਂ ਸੀ।
ਅੱਛਾ। ਨਹੀਂ, ਮੈਨੂੰ ਨਹੀਂ ਪਤਾ ਦੀ ਬਾਈ।
ਚੱਲ ਠੀਕ ਹੈ ਫਿਰ, ਕਰ ਲੈ ਕੰਮ ਕਰ।
ਚੰਗਾ ਬਾਈ, ਆ ਜਾ ਯਾਰ, ਚਾਰ ਇੱਟਾਂ ਹੀ ਸਟਾ ਦੇ।
ਹੈਂ, ਮੈਂ ਖੇਤ ਗੇੜਾ ਮਾਰਿਆ ਬਸ ਆ ਗਿਆ।
ਤੂੰ ਨਾ ਕਦੇ ਕੰਮ ਆਈ,
ਨਾ ਨਾ, ਮੁੜਦੇ ਹੀ ਆ ਗਿਆ, ਖੇਤ ਗੇੜਾ ਮਾਰਿਆ ਮੈਂ।
ਤੇਰੀ ਮਰਜ਼ੀ ਆ। ਚੱਲ ਚੱਲ ਠੀਕ ਹੈ, ਚੰਗਾ।
ਚੰਗਾ ਠੀਕ ਹੈ, ਠੀਕ ਹੈ। ਯਾਰ ਪਤਾ ਹੀ ਨਹੀਂ ਸੀ। ਹੈਂ।
ਹਾਂ ਮਾਂ, ਉਹ ਤਾਂ ਠੀਕ ਹੈ। ਬਸ ਹਾਂ ਆਏਂ ਤਾਂ ਕਹਿਣੀ ਆ, ਮੈਨੂੰ ਇਸੇ ਗੱਲ ਤੇ ਗੁੱਸਾ ਆਉਂਦਾ। ਤੂੰ ਤਾਂ ਐਂ ਕਹਿ ਦਿੰਦੀ ਇਹ ਕਿਹੜਾ ਨਸ਼ੇ ਪੱਤੇ ਕਰਦਾ ਹੈ। ਇਹ ਤਾਂ ਨਸ਼ੇ ਪੱਤਿਆਂ ਨਾਲੋਂ ਵੀ ਵੱਧ ਕੇ ਬੋਲਣ ਲੱਗ ਜਾਂਦਾ ਹੈ। ਜਦੋਂ ਬੋਲੂ ਪੇਕਿਆਂ ਤੇ ਜਾ ਚੜੂ। ਕਹਿੰਦੀ ਬੋਲੀ ਜਾਣ ਦੇ, ਲੈ ਕੇ ਆਏਂ ਕਿਵੇਂ ਬੋਲੀ ਜਾਣ ਦੇ? ਤੇਰੇ ਪੇਕਿਆਂ ਨੂੰ ਕੁਛ ਕਵੇ ਤੂੰ ਸਹਿ ਲੇਂਗੀ? ਸਹਿਣਾ ਪੈਂਦਾ ਨਾਲੇ। ਮੈਂ ਨਹੀਂ ਸਹਿੰਦੀ ਸੁੰਦੀ ਹੈਗੀ, ਮੈਂ ਨਹੀਂ ਆਪਦੇ ਭਾਈਆਂ ਨੂੰ ਕੁਛ ਕਹਿਣ ਦਿੰਦੀ। ਆਪ ਤਾਂ ਦੇਖ ਲੈ ਇਹਦਾ ਤੀਵੀਂ ਬਾਜ ਬੰਦਾ ਹੋਏ ਦਾ ਭਾਈ। ਹੁਣ ਇਹਨੂੰ ਐ ਨਹੀਂ ਸ਼ਰਮ ਆਉਂਦੀ ਵੀ ਜਦੋਂ ਬਈ ਰਣੀ ਜੀ ਲਿਆਂਦੀ ਘਰੇ, ਵਿਆਹ ਕਰਾ ਲਿਆ ਤੂੰ, ਹੁਣ ਤਾਂ ਘਰੇ ਟਿਕ ਜਾ, ਹੁਣ ਤਾਂ ਟਿਕ ਜਾ। ਹੁਣ ਐ ਨਹੀਂ ਪਤਾ ਕਿਹੜਾ ਲਾਂਭਾ ਲੈ ਕੇ ਆਊਗਾ। ਵੀ ਦੱਸ ਤੂੰ ਤੜਕੇ ਨਿਕਲ ਗਿਆ, ਚਾਹ ਵੀ ਨਹੀਂ ਪੀ ਕੇ ਗਿਆ। ਮੈਨੂੰ ਤਾਂ ਟੈਨਸ਼ਨ ਹੋਈ ਰਹਿੰਦੀ ਐ ਮਾਂ। ਤੂੰ ਮਾੜਾ ਮੋਟਾ ਐ ਤਾਂ ਦੇਖ ਲੈਂਦੀ ਕਿੱਥੇ ਸੜਦੇ ਆ ਮੈਨੂੰ, ਕਿੱਥੇ ਵਿਆਹੁਣੇ ਆ ਤੂੰ।
ਚੱਲ ਇਹ ਇਹ ਤਾਂ ਚੱਲ ਠੀਕ ਹੈ, ਫਿਰ ਆਹ ਤਾਂ ਨਾ ਪਿੱਪਲ ਲੱਗਦੇ। ਮੈਨੂੰ ਤਾਂ ਸੱਚੀ ਮੈਂ ਤਾਂ ਬਾਹਰ ਨਿਕਲਣ ਜੋਗੀ ਨਹੀਂ, ਮੈਨੂੰ ਲਾਂਬੇ ਤੇ ਲਾਂਬਾ ਮਿਲਦਾ ਰਹਿੰਦਾ ਹੈਗਾ, ਕਦੇ ਉਹਨੂੰ ਛੇੜਦਾ, ਕਦੇ ਉਹਨੂੰ ਛੇੜਦਾ। ਇਹ ਅਮ, ਹਜੇ ਤਾਂ ਕੰਮ ਕੁਮ ਦੇਖ ਕਰਾਉਂਦੀ ਨਹੀਂ ਹੈਗੀ। ਉਹ ਕੰਮ ਤੇ ਮੈਂ ਲਾ ਦੂੰਗੀ ਭਾਈ, ਮੈਂ ਪਹਿਲਾਂ ਹੀ ਕੰਨ ਕਰ ਦੂੰਗੀ, ਮੇਰੇ ਨਾਲ ਕੰਮ ਕਰਾਇਆ ਕਰ। ਹਾਂ, ਚੱਲ ਕੋਈ ਨਾ, ਠੀਕ ਹੈ, ਮੈਂ ਲਾ ਲੂੰਗੀ ਤੈਨੂੰ ਫੁੱਲ। ਨਹੀਂ ਬੋਲਦੀ ਮੈਂ, ਕਦੋਂ ਬੋਲਦੀ ਹਾਂ ਹੁਣ? ਫਿਰ ਜੇ ਮੇਰੇ ਪੇਕਿਆਂ ਨੂੰ ਕਹੂ ਤਾਂ ਮੈਂ ਬੋਲੂੰਗੀ। ਚੰਗਾ, ਠੀਕ ਹੈ। ਮਾਂ ਵੀ ਹੱਦ ਕਰਦੀ ਹੈ, ਕਹਿੰਦੀ ਲੈ ਕੀ ਫੇਰ ਕੀ ਹੁੰਦਾ, ਐਂ ਥੋੜੀ ਮੈਂ ਸੁਣਨਾ ਹੈਗਾ। ਦੁੱਧ ਜੇ ਭਾਂਡੇ 'ਚ ਕੱਢ ਹੀ ਦੇਵਾਂ।
ਉਹ ਆ ਗਿਆ ਮੈਂਬਰ, ਉਹਨੂੰ ਪੁੱਛਦੇ ਆ। ਆ ਵੀ ਮੈਂਬਰਾ, ਪਿਆਰਾ ਤੁਸੀਂ ਚੋਰੀਆਂ ਚੋਰੀਆਂ ਬਹਿ ਲਿਆ ਹੈ। ਆਪ ਤੁਸੀਂ ਚਾਰ ਦਿਨ ਪਹਿਲਾਂ ਹੀ ਆ ਕੇ ਬਹਿ ਗਏ ਸੀ, ਸਾਨੂੰ ਤਾਂ ਲੱਡੂ ਖਵਾ ਦਿੰਦੇ।
ਓਏ ਕਾਹਦਾ ਵਿਆਹ ਲਿਆ ਯਾਰ, ਤੈਂ ਉਹ ਹਰਿਆਣੇ ਵਾਲੀ ਕਹਾਵਤ ਨਹੀਂ ਸੁਣੀ, ਕੂੜਾ ਨਾ ਪਾਪੜੀ ਬਹੂ ਘਰੇ ਆ ਵੜੀ।
ਲੈ ਹੁਣ ਤਾਂ ਭਰਜਾਈ ਦੇ ਬਥੇਰੇ ਤਾਜ਼ੇ ਤਾਜ਼ੇ ਪਰੌਂਠੇ ਖਾਂਦਾ ਹੋਣਾ।
ਪਰੌਂਠੇ ਕਿਹੜੇ, ਉਹ ਤਾਂ ਮੇਰੇ ਸਾਲ ਦੀ ਮੱਛੀ ਖਾਂਦੀ ਐ, ਕਿਹੜੇ ਪਰੌਂਠੇ ਲਾਉਂਦੀ ਆ ਉਹ ਤਾਂ। ਮੇਰਾ ਸਾਲਾ ਨਾ ਹੁਣ ਆਹ ਤਾਨੇ ਸੁਣ ਸੁਣ ਕੇ ਐਂ ਜੀ ਕਰਦਾ ਵੀ ਬੰਦਾ ਮਰ ਜੇ ਤੂੰ ਤਾਂ।
ਲੈ ਚਾਰ ਦਿਨ ਤਾਂ ਪਹਿਲਾਂ ਹੀ ਭੈਣ ਦੇ ਉਹ ਤੋਂ ਬੋਤਲਾਂ ਲੈ ਕੇ ਥੋੜਾ ਸਿਰੀ ਚੱਕ ਕੇ।
ਨੀ ਪੂਜਾ।
हाँ जी दीदी जी।
ਇੱਕ ਤਾਂ ਤੂੰ ਮੈਨੂੰ ਸੋਹਣੀ ਵਾਲੀ ਲੱਗਦੀ ਐ, ਕਿੰਨੀ ਸੋਹਣੀ ਐ, ਤੇ ਇੱਕ ਆ ਸਾਡਾ ਪਿਆਰਾ ਕਾਲ ਕਲੂਟਾ ਜਿਹਾ, ਤੈਨੂੰ ਕਿਵੇਂ ਪਸੰਦ ਆ ਗਿਆ ਇਹ?
नहीं दीदी जी, ऐसा मत बोला करो, आपने पहले भी उनको कहा था, मैंने तो उनका दिल देखा है।
ਅੱਛਾ, ਤਾਂ ਹੀ ਦਿਲ ਦੇਖ ਕੇ ਉਹਦਾ ਨਾਂ ਸੋਹਣਾ ਰੱਖਤਾ। ਤੇ ਸੱਚ ਪਿੰਡ ਕਿਹੜਾ ਤੇਰਾ?
हम बिहार से आए हैं दीदी।
ਬਿਹਾਰ ਤੋਂ?
हाँ दीदी, हम पहले बिहार रहते थे, उसके बाद हम अम्बाला में आ गए और फिर आपके गांव में आ गए।
ਅੱਛਾ ਅੱਛਾ ਅੱਛਾ, ਠੀਕ ਹੈ। ਇਹ ਵੀ ਕੰਜਰ ਨਾ ਕਹਿੰਦਾ ਕਿ ਮੈਂ ਨੈਣਾ ਦੇਵੀ ਜਾਣਾ, ਨੈਣਾ ਦੇਵੀ ਜਾਣਾ, ਛਤਰ ਚੜਾ ਕੇ ਆਉਣਾ। ਸਰ ਤੋਂ ਤਾਂ ਇੰਨੇ ਪੈਸੇ ਲੈ ਗਿਆ, ਪਤਾ ਨਹੀਂ ਕੀ ਕਰਕੇ ਆਇਆ ਕੀ ਨਾ।
वो तो हम नहीं बुलाया था दीदी, वो हमारे हाथ में नहीं आ रहा था, हमने बोला हमको मिलने आओ, घर पे कोई नहीं है।
ਅੱਛਾ ਅੱਛਾ, ਤਾਂ ਹੀ ਫਿਰ ਜਿਹੜਾ ਛੇ ਮਹੀਨੇ ਦਾ ਕਹੀ ਜਾਂਦਾ ਛਤਰ ਚੜਾਉਣਾ ਛਤਰ ਚੜਾਉਣਾ, ਤਾਂ ਆ ਬੈਠਾ ਸਾਹਮਣੇ ਤੂੰ ਐ ਛਤਰ ਉਹ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਲੈ ਗੱਲਾਂ ਤਾਂ ਹੁਣ ਸਾਹਮਣੇ ਆਉਂਦੀਆਂ ਨੇ।
वो हमारे हाथ में नहीं आ रहे थे, इसीलिए हमने प्लान बनाया था।
ਅੱਛਾ ਅੱਛਾ, ਨਹੀਂ ਪਲਾਨ ਵੀ ਬਣਾਉਣ ਜਾਣਦੀ ਐ ਤੂੰ।
और दीदी जी, आप हमको ऐसे ही समझते हो?
ਨਾ ਨਾ, ਮੈਂ ਤੈਨੂੰ ਬਥੇਰਾ ਕੁਝ ਸਮਝਦੀ ਐ, ਐ ਤਾਂ ਤੂੰ ਬਥੇਰੀ ਚਲਾਕ ਐ। ਹੁਣ ਉਹਦੇ ਵਰਗੀ ਬੁੱਧੂ ਥੋੜੀ ਐ ਪਿਆਰੇ ਵਰਗੀ। ਚੱਲ ਲੈ ਡੰਗਰ ਹੱਕਦਾ ਵੇ ਇੱਥੇ।
ਚਾਚੀ।
ਅਹ, ਅਹ, ਅਹ। ਦੇਖ ਲੈ
ਛੋਟੀ ਚਾਚੀ ਬੈਠੀ ਹੈ।
ਛੋਟੀ ਨਹੀਂ ਇਹ, ਵੱਡੀ ਐ।
ਜੂਸ ਲੈ ਆਉਂ, ਜੂਸ ਚਾਚੀ ਖਾਤਰ।
ਲੈ ਪੀ ਲਾ, ਡੋਲ ਨਾ ਦੇ।
ਇਹ ਥੱਲੇ ਰੱਖ ਲੈ, ਬਾਅਦ ਵਿੱਚ ਪੀ ਲੇਗੀ ਪਹਿਲਾਂ।
ਮੈਨੇ ਤਾਂ ਕਦੇ ਜੂਸ ਨਹੀਂ ਲੈ ਕੇ ਦਿੱਤਾ ਹੈ,
एक और नहीं दीदी जी।
ਇਹ ਚਾਚੀ ਤਾਂ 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 ਹੁਣ ਪੁਰਾਣੀ ਹੋ ਗਈ, ਨਵੀਂ ਚਾਚੀ ਆ ਗਈ ਹੈ।
ਇਹਨੇ ਜੂਸ ਲਿਆ ਲਿਆ ਦਿੰਨਾ। ਲੈ ਲੈ ਬੇ, ਪੁਰਾਣੀ ਹੋ ਗਈ ਫਿਰ ਜੂਸ ਪਿਆਉਣਾ ਛੱਡ ਦੇਗਾ ਹੁਣ ਤੂੰ?
ਨਾ ਚਾਚੀ, ਇਹ ਤਾਂ ਗਲਤੀ ਹੋ ਗਈ, ਕੱਲ ਨੂੰ ਦੋ ਗਲਾਸ ਲਿਆਉਂਗਾ, ਗੰਨੇ ਦਾ ਜੂਸ ਪਿਆਉਂਗਾ।
ਚੱਲ ਠੀਕ। ਕਾਕੇ ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਕੰਮ ਦਾ ਡੱਕਾ ਤੋੜ ਦਿਆ ਕਰ, ਕੰਮ ਤਾਂ ਤੂੰ ਭੋਰਾ ਨਹੀਂ ਕਰਦਾ ਹੈਗਾ।
ਓਹੋ ਚਾਚੀ, ਸਾਰਾ ਦਿਨ ਕੰਮ ਕੰਮ ਹੈ। ਮੈਂ ਬਾਗਿਆ ਦਾ ਥੋੜਾ ਜਿਹਾ ਘਰੇ ਬਿਮਾਰ ਹੋ ਰਹੇ ਜਵਾਕ, ਉਹਨਾਂ ਨੂੰ ਦਵਾਈ ਦਵਾਉਣ ਵਗ ਗਿਆ।
ਮੈਨੂੰ ਤਾਂ ਐ ਸੀ ਤੇਰਾ ਬਾਈ ਸਾਰਾ ਕੰਮ ਕਰਦਾ, ਐ ਸੀਗਾ ਵੀ ਚੱਲ ਹੁਣ ਪਿਆਰਾ ਸੁਧਰ ਜੋ, ਫਿਰ ਤੜਕੇ ਦਾ ਪਤਾ ਨਹੀਂ ਕਿੱਧਰ ਨਿਕਲਿਆਗਾ।
ਇਹ ਚਾਚੀ ਇਹ ਪਿਆਰੀ ਆ ਗਈ, ਹੁਣ ਤੂੰ ਆਪੇ ਸਮਝਾ ਦੇਗੀ।
ਉਹ ਕਿਹੜੀ ਸਮਝਾਊਗੀ ਇਹ ਮੈਨੂੰ ਲੱਗਦਾ।
ਹੋਰ ਕੀ।
ਮੇਰੀ ਗੱਲ ਸੁਣ, ਤੇਰੇ ਬੰਦੇ ਦੇ ਨਾ ਕੰਨ ਖਿੱਚ ਕੇ ਰੱਖਿਆ ਕਰ। ਆ ਜਿਵੇਂ ਤੜਕੀ ਬਾਹਰ ਵਗ ਜਾਂਦਾ ਨਾ, ਹਜੇ ਤੱਕ ਨਹੀਂ ਆਇਆ, ਐ ਨਹੀਂ ਪਤਾ ਨੇਰੇ ਹੋਏ ਬੜੇ ਹੱਥ ਨੇ। ਕਿਸੇ ਜਨਾਨੀ ਨੂੰ ਛੇੜੇ ਬਿਨਾ ਜਮਾ ਨਹੀਂ ਘਰੇ ਆਉਂਦਾ ਉਹ, ਨਾਲੇ ਨਾਲ ਆਊਗਾ ਲਾਂਬਾ, ਐ ਨਹੀਂ ਪਤਾ ਕਿੰਨੇ ਕੁ ਲਾਂਬੇ ਲੈ ਕੇ ਆਊ। ਮਾੜਾ ਮੋਟਾ ਨੂੰ ਚੰਡ ਕੇ ਰੱਖਿਆ ਕਰ। ਮੈਂ ਤੈਨੂੰ ਦੱਸਾਂ, ਐ ਨਹੀਂ ਪਤਾ ਤੈਨੂੰ ਇੱਥੇ ਅੱਧ ਵਿਚਾਲੀ ਰੋਲ ਦੇ ਫਿਰ ਫਿਰਦੀ ਰਹੀ, ਇੱਥੇ ਕੀ ਕਰੇਂਗੀ?
आ, आने दो उनको, करती हूँ बात उनसे।
ਹਾਂ, ਸਾਡਾ ਨਾਂ ਨਾ ਲੈ ਦੇ ਕਿਤੇ, ਮੇਰਾ ਨਾਂ ਲੈ ਦੇ, ਫਿਰ ਘਰ ਚ ਕਲੇਸ਼ ਹੋ ਜਾਊਗਾ।
ਹੂੰ।
नहीं नहीं दीदी जी, हम करते हैं उनसे बात, आने दो।
ਹਾਂ, ਤੇ ਤੈਨੂੰ ਭਾ ਹੈ ਨਾ ਇਸ ਗੱਲਾਂ ਦਾ, ਸਾਨੂੰ ਤਾਂ ਕੀ ਹੈ, ਤੈਨੂੰ ਔਖਾ ਹੋ ਜਾਊਗਾ।
ਚਾਚੀ, ਜੇ ਗੱਲਾਂ ਤੋਂ ਬੇਲ ਮਿਲ ਗਈ, ਚਾਹ ਚੂ ਬਣਾ ਲੈ, ਫਿਰ ਕੰਮ ਕਰ ਲਾਂਗੇ। ਨਹੀਂ ਮੈਨੂੰ ਦੋਸ਼ ਦਿੰਦੇ ਰਹਿੰਦੇ ਹੋ, ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ।
ਬੇ ਮੈਨੂੰ ਪਤਾ ਹੀ ਹੈ ਤੇਰੇ ਵੱਡੇ ਕੰਮੇ ਦਾ, ਕਿੰਨਾ ਕੁ ਕੰਮ ਕਰਦਾ ਤੂੰ ਹੈ? ਜਿੱਦੇ ਦਾ ਆਇਆ ਵਿਹਲੇ ਆਈ ਸੀਨ ਤੇ ਪੈਸੇ ਲਈ ਜਾਂਦਾ ਸਾਡੇ ਤੋਂ, ਕੰਮ ਤਾਂ ਸਾਰਾ ਤੇਰਾ ਬਾਈ ਕਰਦਾ ਹੈਗਾ।
ਚਾਚੀ, ਮੈਂ ਸਾਰਾ ਕੰਮ ਕਰਾਉਂ ਔਰ ਕਿਧਰੇ ਨਹੀਂ ਚਿੱਟੇ ਪਾ ਕੇ ਕੰਮ ਹੋਏਗਾ, ਕੱਢਵੀਂ ਜੁੱਤੀ ਹੋਏ, ਡੱਬੀਆਂ ਵਾਲਾ ਕੁੜਤਾ, ਕਿੱਥੇ ਕੰਮ ਚਾਚੀ, ਸਾਰੇ ਕੰਮ ਮੈਂ ਕਰਾਉਂ।
ਤੇ ਤੂੰ ਤੂੰ ਤਾਂ ਆਪ ਕੱਪੜਿਆਂ ਦੇ ਚਾਹ ਨਹੀਂ ਲੱਗਣ ਦਿੰਦਾ, ਕੰਮ ਕਾਰ ਨਹੀਂ ਤੂੰ ਕਰਦਾ ਹੈਗਾ, ਮਾੜਾ ਮੋਟਾ ਕਰਵਾ ਦਿਆ ਕਰ ਉਹਦੇ ਨਾਲ।
ਮੈਂ ਤੇ ਰਿਸ਼ਤੇਦਾਰੀ ਉਥੋਂ ਦਵਾਈ ਦਵਾ ਕੇ ਲਿਆ ਤਾਂ ਪੈਂਟ ਵੀ ਨਹੀਂ ਨਵੀਂ ਬਦਲੀ, ਨਾ ਕੁੜਤਾ ਪਾ ਕੇ ਆ ਗਿਆ। ਮੈਂ ਕਾਹਲੀ ਨਾਲ ਜਾਊਂ, ਲੇਟ ਹੋ ਗਿਆ, ਲੇਟ ਹੋ ਗਿਆ। ਮੈਨੂੰ ਤਾਂ ਬਹੁਤ ਸੋਚ ਹੈ ਚਾਚੀ।
ਚੰਗਾ ਜਿਹਾ ਵਗ ਜਾ, ਕੱਲਾ ਗਿਆ ਵੇ। ਚਾਹ ਤੂੰ ਉੱਥੇ, ਤੁਸੀਂ ਉੱਥੇ ਬਣਾ ਲਿਓ, ਚਾਹ ਗੁੜ ਪਿਆ ਗਾ, ਜਾਂ ਭੱਜ ਜਾ, ਦੁੱਧ ਲੈ ਜਾ ਉੱਥੋਂ ਪਾ ਕੇ।
ਉੱਥੇ ਉੱਥੇ ਨਹੀਂ ਬਣਦੀ ਚਾਚੀ, ਮੇਰੀ ਬਾਤ ਸੁਣ, ਮੀਂਹ ਪੈ ਕੇ ਜਿਹੜੇ ਡੱਕੇ ਡੋਲੇ ਗਿੱਲੇ ਐ, ਤਾਂ ਚਾਹ ਬਣਾ ਦੇ, ਮੈਂ ਡੋਲੂ ਮੈਂ ਪਾ ਕੇ ਦੇ ਜੂੰਗਾ।
ਹੁਣ ਜੇ ਨਹੀਂ ਬਣਦੀ ਹੈਗੀ, ਦੇਖ ਮੈਂ ਕੰਮ ਕਰਕੇ ਨਾ ਥੱਕ ਕੇ ਹੁਣ ਬੈਠੀ ਹੈਗੀ, ਤੂੰ ਬਾਅਦ ਚ ਬ- ਬਣਾ ਦੂ, ਜਾ ਵਗ ਜਾ ਉੱਥੇ ਤੂੰ।
ਫਿਰ ਚਾਚੀ ਜੇ ਚਾਹ ਨਹੀਂ ਦਿੰਦੀ।
ਸਾਰਾ ਦਿਨ ਨੀ ਚਾਹ ਪੀਂਦੇ ਹੁੰਦੇ, ਊਂ ਕਾਲਜਾ ਫੂਕ ਦਿੰਦੀ ਹੈ ਚਾਹ। ਹੁਣ ਤਾਂ ਤੂੰ ਚਾਹ ਪੀ ਕੇ ਹਟਿਆ ਸੀ।
ਕਾਲ ਕਾਲਜਾ ਤਾਂ ਹੋਰ ਪਾਸੇ ਫੁੱਕ ਗਿਆ ਚਾਚੀ। ਯਾ ਆ ਪਿਆ ਦੀ ਫਿਰ, ਲੈ ਪੀ ਲਈ ਚਾਚੀ, ਛੋਟੀ ਚਾਚੀ ਨੂੰ ਪਿਆ ਦੀ।
ਬੇ ਪਿਆ ਦੇਣੀ।
ਕਾਲਜਾ ਤਾਂ ਹੋਰ ਪਾਸੇ ਫੁੱਕ ਗਿਆ।
वो दीदी जी, हम ये पूछ रहे थे, अ, हमारे जमीन कितनी है?
ਹੂੰ। ਕੀ?
वो जमीन अ, जो खेत में होती है।
ਤੈਨੂੰ ਜ਼ਮੀਨਾਂ ਦਾ ਵੀ ਪਤਾ ਹੈ ਕੁੜੇ? ਜ਼ਮੀਨ ਤਾਂ ਸਾਢੇ ਦਸ ਕਿੱਲੇ ਹੈ।
अच्छा, दस एकड़ है।
ਹਾਂ, ਦਸ ਏਕੜ ਹੈ। ਕੀ ਗੱਲ ਹੈ, ਜ਼ਮੀਨ ਬਾਰੇ ਕਾਹਤੋਂ ਪੁੱਛਦੀ ਹੈ?
नहीं, हम तो वैसे ही पूछ रहे थे। अ, वो अ, गांव जाएंगे ना जब, तब पूछते हैं ना तुम्हारे पति के पास कितनी है।
ਅੱਛਾ ਅੱਛਾ, ਹਾਂ ਹਾਂ, ਐਂ ਤਾਂ ਫਿਰ ਪੁੱਛਦੇ ਆ, ਦੱਸਣਾ ਪੈਂਦਾ ਆਪਾਂ ਨੂੰ।
वो हाँ।
ਦਸ ਕਿੱਲੇ ਹੈ ਭੈਣੇ।
ठीक।
ਚਾਚਾ ਕਿਵੇਂ ਰੱਸਾ ਪਾਈ ਖੜਾ ਹੈ? ਓ ਚਾਚਾ, ਓ ਚਾਚਾ, ਆ ਕੀ ਕਰਦੇ ਆ ਚਾਚਾ?
ਕੀ ਹੋ ਗਿਆ ਤੈਨੂੰ?
ਆ ਰੱਸਾ ਪਾਈ ਖੜਿਆ।
ਓਏ ਖੜਤਾ ਜਾ।
ਉਹ ਖਰਜਾ ਕੋਈ ਹੋ ਜਾਂਦੀ ਹੈ ਗੱਲ ਕਰੇ ਆ ਤਾਂ ਛ- ਉਹ ਕੋ- ਮੇਰੀ ਗੱਲ ਸੁਣ ਚਾਚਾ, ਫਿਰ ਲੋਕ ਕਹਿਣਗੇ ਸੀਰੀ ਨੇ ਕੁੱਟਤਾ, ਸੌ ਗੱਲ ਹੋ ਜਾਂਦੀ ਹੈ ਘਰੇ।
ਉਹ ਤੂੰ ਛੱਡ ਦੇ ਦੇ ਉਹ ਤੂੰ ਛੱਡ ਦੇ ਤੇ। ਹਾਂ। ਓਏ ਮੇਰੀ ਗੱਲ, ਮੇਰੀ ਗੱਲ, ਮੇਰੀ ਗੱਲ, ਮੇਰੀ ਗੱਲ, ਮੇਰੀ ਗੱਲ।
ਮੈਂ ਨਹੀਂ ਸੁਣਦਾ, ਮੈਂ ਮੈਂ ਨਹੀਂ ਮੈਂ ਨਹੀਂ ਸੁਣਦਾ, ਮੈਂ ਨਹੀਂ, ਤੂੰ ਆ ਪਹਿਲਾਂ ਰੱਸਾ ਛੱਡ।
ਓਏ ਪੁੱਤ, ਮੇਰੀ ਗੱਲ, ਮੇਰੀ ਮੇਰੀ ਓਏ ਮੇਰੀ ਗੱਲ ਤਾਂ ਸੁਣ। ਲੈ ਲੈ ਫੜ ਲੈ ਚੰਗਾ, ਤੂੰ ਫੜ ਰਸਾ।
ਉਹ ਚਾਚਾ, ਹਾਂ ਹਾਂ, ਹੁਣ
ਹਾਂ, ਤੈਨੂੰ ਕੀ ਲੱਗਿਆ? ਤੈਨੂੰ ਲੱਗਿਆ ਕੀ?
ਤੂੰ ਗਲ ਫਰਾ ਲਈ ਜਾਣਾ, ਲੱਗੂਗਾ ਕੀ
ਕਿ ਮੇਰਾ ਸਾਲਾ ਮੈਂ ਕੋ ਗਲ ਫਰਾ ਲਾਉਂਗਾ?
ਹੋਰ ਫਿਰ? ਆ ਰੱਸਾ ਕਿਹਦੇ ਖਾਤਰ ਪਾਣ ਲੱਗ ਰਿਹਾ ਤੂੰ?
ਗਲ ਫਰਾ ਤਾਂ ਉਹਨੂੰ ਦੂੰ ਜਿਹੜਾ ਵਿਆਹ ਕੇ ਲਿਆ।
ਵਿਆਹਿਆ ਗਿਆ ਹੁਣ, ਹੁਣ ਕਾਹਦਾ ਗਲ ਫਰਾਇਆ ਚਾਚਾ?
ਉਹ ਸਾਰੇ ਪਿੰਡ ਚ ਉਹਨੇ ਮੇਰੀ ਥੂ ਥੂ ਕਰਾਤੀ ਓਏ, ਸਾਰੇ ਮੈਨੂੰ ਮਖੌਲ ਕਰਦੇ ਨੇਗੇ।
ਉਹ ਜੇ ਮਾਰਤਾ ਫੇਰ ਕਿਹੜਾ ਤੈਨੂੰ ਗੋਦੀ ਚੱਕ ਲੈਣਗੇ ਸਾਰੇ?
ਮੈਂ ਤਾਂ ਮਾਰੂ ਮੇਰੇ ਸਾਲੇ ਨੂੰ, ਉਹਨੂੰ ਗਲ ਫਰਾ ਦਊਂ, ਮੈਂ ਨਹੀਂ ਮਰਦਾ ਦੀ ਪੁੱਤਾ।
ਫੇਰ ਵੀ ਉਹ ਚਾਚਾ ਉਹਨੂੰ ਵੀ ਮਾੜਾ, ਤੂੰ ਤਾਂ ਨਹੀਂ ਮਰਦਾ, ਉਹਨੂੰ ਵੀ ਮਾੜਾ, ਉਹ ਉਹਨੂੰ ਮਾਰ ਕੇ ਕੀ ਤੂੰ ਸੁਖੀ ਹੋ ਜਾਏਗਾ ਚਾਚਾ?
ਚੱਲ ਤੂੰ ਦੇਖ ਉਹ ਹੈ ਕਿੱਥੇ, ਮੇਰੇ ਸਾਲੇ ਨੂੰ ਦੇਖ। ਚੱਲ
ਆ ਖੋਲ ਕੀ ਤੇ ਕਿੱਥੇ ਕਿ ਰੱਸਾ ਪਾਈ ਖੜਾ ਚਾਚਾ?
ਓਏ ਉਹਨੂੰ ਮਾਰੂ ਮੇਰੇ ਸਾਲੇ ਨੂੰ ਮੈਂ ਯਾਰ।
दीदी जी, मैं कह रही थी आज हम चावल बना लें।
ਆ ਸਬਜ਼ੀ ਰੋਟੀ ਨਹੀਂ ਖਾਂਦੇ? ਆ ਦੇਖੀ ਕਿੰਨੀਆਂ ਸੋਹਣੀਆਂ ਸ਼ਿਮਲਾ ਮਿਰਚ ਆ, ਇਹਦੀ ਸਬਜ਼ੀ ਖਾ ਲਈ।
मुझे अच्छी नहीं लगती।
ਚੌਲਾਂ ਦਾ ਕੀ ਖਾਣਾ, ਬੈ ਦਾ ਘਰ ਹੁੰਦੇ ਚੌਲ ਤਾਂ, ਹੋਰ ਹੱਡ ਗੋਡੇ ਦੁਖਣ ਲੱਗ ਜਾਂਦੇ ਆ। ਤੂੰ ਕਿੱਥੇ ਵਗ ਗਿਆ ਸੀ ਬਾਈ?
ਹੈ ਭੈਣੇ,
ਤੂੰ ਕਿੱਥੇ ਵਗ ਗਿਆ ਸੀ?
ਮੈਂ ਹੁਣ ਤੈਨੂੰ ਕੀ ਦੱਸਾਂ ਕਿੱਥੇ ਬਾਕਾ ਜੀ। ਮੇਰੀ ਤਾਂ ਹੁਣ ਤੈਨੂੰ ਪਤਾ ਤਾਂ ਹੈਗਾ, ਮੰਗ ਵਾਲੀ ਐ। ਆਪਣੇ ਪਿੰਡੋਂ ਰੌਲਾ ਤੀਗਾ ਕੁੜੀ ਦਾ, ਭੂਤ ਨੇ ਪਿੰਡ ਕੁੜੀ ਦਾ ਸਮਾਨ ਚੱਕਣ ਜਾਂਦੇ ਤੇ ਸਰਪੰਚ ਨੂੰ ਨਹੀਂ ਦੇਖ ਉਹਨਾਂ ਨੇ ਕਿਹਾ, ਮੈਨੂੰ ਸੁਨੇਹਾ ਜਦੋਂ ਲਾਇਆ ਫਿਰ ਮੇਥੋਂ ਨਹੀਂ ਖੜਾ ਜਾਂਦਾ ਅਗਲੀ ਦੀ ਗੱਲ ਸੁਣ ਕੇ।
ਅੱਛਾ। ਹੂੰ
ਕਿਤੇ ਤਾਂ ਦੇਖ ਸਮਾਨ ਚੱਕਦੇ ਦੇ ਕੁੜੀ ਦਾ, ਮੈਂ ਕੁੜੀ ਵਸਾ ਕੇ ਆਇਆ ਉੱਥੇ।
ਤੇ ਫਿਰ ਘਰੇ ਦੱਸ ਕੇ ਤਾਂ ਵਗ ਜਾ ਕਰ।
ਦੱਸ ਕੇ ਤਾਂ ਫਿਰ ਹੁਣ ਮੇਰੀ ਗੱਲ ਸੁਣ ਤੂੰ, ਉਹ ਗੱਲ ਉਹ ਆ ਨਾ, ਮੈਨੂੰ ਤਾਂ ਹੁਣ ਜਦੋਂ ਕੋਈ ਬੰਦਾ ਕਹਿ ਦੇ ਮੈਂ ਅਗਲੇ ਦੀ ਗੱਲ ਟਾਲ ਨਹੀਂ ਸਕਦਾ। ਤੁਹਾਨੂੰ ਮੈਂ ਕਹਿਣਾ ਭੁੱਲ ਗਿਆ, ਇਹ ਮੇਰੀ ਥੋੜੀ ਜਿਹੀ ਗਲਤੀ ਹੈ। ਕਿਉਂ ਜੀ ਥੋੜਾ ਲੱਗ ਗਿਆ ਜੀਜੂ?
ਉਹ ਤੇ ਹੋਰ ਪੰਚਾਇਤ ਵੀ ਹੋਊਗੀ ਬਾਈ, ਤੈਨੂੰ ਇਕੱਲੇ ਨੂੰ ਤਾਂ ਨਹੀਂ ਉਹ ਕਰਿਆ ਵੀ ਤੂੰ ਹੀ ਨਿਬੇੜਿਆ ਹੋਊਗਾ।
ਫੇਰ ਉਹੀ ਗੱਲ ਭੈਣੇ, ਤੂੰ ਗੱਲਾਂ ਕਰਦੇ ਆ ਪੰਚਾਇਤ ਵਾਲੇ ਕਿੱਥੇ ਕੱਚੀਆਂ ਗੱਲਾਂ ਕਰਦੇ ਨੇ।
ਹੂੰ ਬਸ
ਹੁਣ ਮੇਰੀ ਮੈਂ ਤਾਂ ਜਿਹੜੀ ਗੱਲ ਕਹਿਤੀ ਮੈਂ ਤਾਂ ਉੱਤੇ ਪੂਰ ਫੁੱਲ ਚੜਾਉਣਾ, ਆਪਾਂ ਕੱਚੇ ਗੱਲ ਨਹੀਂ ਕਰਦੇ। ਕਿਉਂ ਜੀ? ਹਨਾ
सरदार जी सही कह रहे हैं।
ਉਹ ਤਾਂ ਠੀਕ ਹੈ, ਫਿਰ ਆਏ ਆ ਵੀ ਚੱਲ ਘਰ ਤਾਂ ਵਸਾਤਾ, ਮਾੜਾ ਮੋਟਾ ਘਰੇ ਦੱਸ ਜਾ ਕਰ, ਅਸੀਂ ਫਿਕਰ ਕਰੀ ਜਾਂਦੇ ਵੀ ਬਾਈ ਪਤਾ ਨਹੀਂ ਕਿੱਧਰ ਭੱਗ ਗਿਆ।
ਆਹ ਉਹ ਫਿਕਰ ਨੂੰ ਹੁਣ ਮੈਂ ਕਿਹੜਾ ਨਿਆਣਾ ਦੀ ਪਈ ਹਾਂ, ਤੂੰ ਤਾਂ ਵੀ ਉਹੀ ਗੱਲਾਂ ਕਰੀ ਜਾਂਦੇ। ਤੇਰਾ ਲੱਗ ਗਿਆ ਭਾਈ ਜੀ
जी सरदार जी।
ਹੈ।
ਜੀ ਤਾਂ ਇਹਦਾ ਲੱਗ ਗਿਆ, ਜੀ ਕਿਉਂ ਨਾ ਲੱਗੇ, ਜੀ ਤਾਂ ਫਿਰ ਲੱਗ ਹੀ ਜਾਂਦਾ ਹੁਣ।
ਆ ਮੈਂ ਕਹਿੰਦੀ ਖਾਣ ਨੂੰ ਕੁਛ ਕੀ ਚਾਹੀਦਾ ਤੁਹਾਨੂੰ? ਜੇ ਚਾਹੀਦਾ ਕੁਛ ਤਾਂ ਦੱਸ ਦਿੱਤਾ, ਫਿਰ ਮੈਂ ਉਹੀ ਜਿਹਾ ਕੋਈ ਕਰ ਲੂੰਗਾ ਹੱਲ।
ਆਹ ਦੇਖ ਹੁਣ ਸਬਜ਼ੀ ਤਾਂ ਬਣਾਉਣੇ ਆਂਗੇ, ਹੋਰ ਕੀ ਖਾਣਾ ਇਹਨੇ?
ਹੈਂ ਅੱਛਾ, ਤੇ ਉਹ ਉਹ ਕਿੱਧਰ ਨਿਕਲ ਆਇਆ ਮੇਰਾ ਸਾਲਾ ਜੱਬਲ ਜਾ?
ਰੋਟੀ ਟੁੱਕ ਦਾ ਟਾਈਮ ਆ ਹੁਣ। ਪਤਾ ਨਹੀਂ, ਮੈਂ ਤਾਂ ਆਪ ਪੁੱਛਦੀ ਸੀ, ਤੈਨੂੰ ਤਾਂ ਨਹੀਂ ਮਿਲਿਆ ਕਿਤੇ?
ਨਾ ਮੈਨੂੰ ਨਹੀਂ ਮਿਲਿਆ, ਉਹਦੀ ਗੌਰ ਰੱਖਿਆ ਕਰੋ।
ਉਹ ਤਾਂ ਕਿਹੜੇ ਵੇਲਾਂ ਦਾ
ਉਹਦਾ ਮੇਰਾ ਸਾਲਾ ਜਿਵੇਂ ਉਹ ਕਰਦੇ ਨਾ, ਢੱਠਾ ਨਹੀਂ ਫਿਰਦਾ ਹੁੰਦਾ, ਢੱਠਾ ਭੀਸਰਿਆ ਐ ਫਿਰੀ ਜਾਂਦਾ
ਤੜਕੇ ਦਾ ਗਿਆ, ਹਜੇ ਤੱਕ ਘਰੇ ਨਹੀਂ ਵੜਿਆ।
ਆ। ਭਾਈ ਆਪਦੇ ਤੇ ਉਹਦੇ ਰੱਸਾ ਪਾ ਲੋ, ਉਹਨੂੰ ਸਮਝਾ ਲੋ, ਬੰਦਿਆਂ ਵਾਂਗੂ ਵਧੀਆ ਰਹੂਗਾ।
ਕੁੜੇ ਤੂੰ ਨੱਥ ਪਾ ਲਾ ਉਹ ਤੇ ਹੈ ਆਪਦੇ ਬੰਦੇ ਤੇ।
ਹੈ ਤੇਰਾ ਹੱਕ ਬਣਦਾ ਭਾਈ।
ਹੁਣ ਤੇਰੇ ਸਾਹਮਣੇ ਸਵੇਰ ਦਾ ਗਿਆ, ਆਇਆ ਘਰੇ ਵੜਿਆ?
ਆ ਗਏ ਲਾੜ ਸਾਹਿਬ।
ਹਾਂ ਜੀ, ਪ੍ਰਾਹੁਣਾ ਸਾਹਿਬ ਆ ਗਏ ਜੀ। ਮੈਂ ਤਾਂ
ਮਾੜੀ ਮੋਟੀ ਸ਼ਰਮ ਕਰ ਲਿਆ ਕਰ, ਦੱਸ ਕੇ ਵਗ ਜਾ ਕਰ ਭਾਈ, ਫਿਕਰ ਰਹਿੰਦਾ।
ਬਹਿ ਜਾਓ
ਲੈ ਫੇਰ ਉਹੀ ਗੱਲ, ਸ਼ਰਮ ਕਰਨ ਨੂੰ ਮੇਰਾ ਮੈਂ ਕੋਈ ਗਲਤ ਕੰਮ ਕਰਨ ਗਿਆ ਸੀ? ਆ ਪੁੱਛ ਭੈਣ ਨੂੰ ਕਿੱਡਾ ਮਸਲਾ ਸੁਲਝਾ ਕੇ ਆਇਆ ਮੈਂ ਤਾਂ।
ਕਾਹਦਾ ਮਸਲਾ ਸੀ ਬਈ?
ਕੁੜੀ ਦਾ ਸਮਾਨ ਚੱਕਦੇ ਤੇਗੇ, ਰਾਜੀਨਾਮਾ ਕਰਾ ਕੇ ਕੁੜੀ ਉੱਤੇ ਬਸਦੀ ਕਰਕੇ ਆਇਆ। ਪਿੰਡਾਂ 'ਚ ਗੱਲਾਂ ਆਉਂਦੀਆਂ ਨੇ ਮੇਰੇ ਤੇ ਨਾ ਆਉਂਦੀਆਂ। ਕਿਹੜੇ ਸਰਪੰਚ ਸਰਪੰਚ ਤਾਂ ਮੇਰੇ ਪੈਰ ਵਰਗੇ ਨਹੀਂ ਹੈਗੇ। ਕਿੱਥੇ ਇੱਕ ਪਾਸੇ ਦਸ ਸਰਪੰਚ, ਇੱਕ ਪਾਸੇ ਮੈਂ ਇਕੱਲਾ।
ਉਹ ਤਾਂ ਗੱਲ ਠੀਕ ਆ, ਦੇਖ ਹੁਣ ਤੂੰ ਲੋਕਾਂ ਦੇ ਤਾਂ ਕੰਮ ਕਰਦਾ ਫਿਰ ਜਾਂ ਇੱਥੇ ਸਾਨੂੰ ਤਾਂ ਫਿਕਰ ਆਪਦੀ ਭੈਣ ਨੂੰ ਦੱਸ ਜਾਂਦਾ ਮਾੜਾ ਜਿਹਾ।
ਲੈ ਤੁਹਾਡਾ ਵੀ ਘਰ ਬਸਾਈ ਆ, ਤੁਹਾਡੇ ਵਾਲੇ ਦਾ ਦਿਖਾਈ ਤਾਂ ਬਸਾਈ ਦਿੱਤਾ, ਲਿਆਂਦੀ ਆ ਕੁੜੀ।
ਵਸਾਇਆ ਵਸਾਇਆ ਤਾਂ ਹੈਗਾ।
ਬਈ ਮੇਰੀ ਗੱਲ ਸੁਣ, ਮੈਂ ਪਹਿਲਾਂ ਹੀ ਦੁਖੀ ਆ, ਪਹਿਲਾਂ ਪਿਆਰਾ ਭੱਜ ਜਾਂਦਾ ਪਤਾ ਨਹੀਂ ਕਿਹਦੇ, ਉਹਦਾ ਡਰ ਰਹਿੰਦਾ ਵੀ ਕਿਤੇ ਜੇ ਊਂ ਲਾਂਬਾ ਖੱਟ ਲਿਆ ਹੋਰ ਸਿਆਪਾ ਪੈ ਜੂ।
ਦੇਖ ਗੱਲ ਬਾਈ, ਮੈਂ ਦੇਖ ਮੇਰੀ ਗੱਲ ਸੁਣ ਭੈਣੇ, ਮੈਂ ਕਿਤੇ ਨਹੀਂ ਜਾਂਦਾ ਹੁਣ ਤਾਂ, ਮੈਂ ਜਾ ਵੀ ਨਹੀਂ ਸਕਦਾ।
ਆ ਤੂੰ ਫੇਰ ਮੈਨੂੰ ਆਇਆ ਤੂੰ ਵੀ ਨਾ ਕਿਤੇ ਪਿਆਰੇ ਨਾਲ ਰਲ ਜੇ।
ਪੁੱਛੋ ਕਿਉਂ?
ਕਿਉਂ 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 ਦੱਸੋ?
ਪੁੱਛੋ, ਇਹ ਵੀ ਗੱਲ ਪੁੱਛੋ ਵੀ ਕਿਉਂ? ਕਿਉਂਕਿ ਹੁਣ ਆਹ ਕੁੜੀ ਨੂੰ ਮੈਂ ਝੋਲੀ ਪਾ ਕੇ ਲੈ ਕੇ ਆਇਆ, ਮੇਰਾ ਤਾਂ ਹੁਣ ਉਰੇ ਰਹਿਣਾ ਬਣਦਾ ਨਾ। ਹੁਣ ਜੇ ਕੱਲ ਨੂੰ ਉਰੇ ਇਹਨੂੰ ਕੋਈ ਤੰਗ ਕਰੇ, ਕੋਈ ਪਰੇਸ਼ਾਨ ਕਰੇ, ਉਹਦਾ ਬਾਈ ਕੋਈ ਜਵਾਬ ਕੌਣ ਦਊ? ਹੁਣ ਮੈਂ ਹੀ ਜਵਾਬ ਦੇਣ ਵਾਲਾ ਬੰਦਾ ਵਿੱਚ ਵਿਚਾਲੇ ਹੈ।
ਨਾ ਬਈ ਮੈਨੂੰ ਐਂ ਦੱਸ, ਇੱਥੇ ਤੰਗ ਪਰੇਸ਼ਾਨ ਇਹਨੂੰ ਕੌਣ ਕਰੂਗਾ? ਕਿਹਦੀ ਔਖਿਆਈ ਐ ਇਹਨੂੰ?
ਦੇਖ ਬਾਈ, ਇਹ ਚੀਜ਼ ਦੀ ਕਿਸੇ ਦੀ ਕੋਈ ਗਰੰਟੀ ਨਹੀਂ ਹੁੰਦੀ। ਅੱਜ ਕੱਲ ਸਮਾਂ ਮਾੜਾ ਹੈ, ਕੌਣ ਕੀ ਕਰਦੇ ਕੋਈ ਪਤਾ ਨਹੀਂ ਹੁੰਦਾ।
ਲੈ
ਮੈਂ ਤਾਂ ਹੁਣ ਜਦੋਂ ਜ਼ਿੰਮੇਵਾਰੀ ਤੇ ਲੈ ਕੇ, ਕਿਉਂ ਜੀ ਗੱਲ ਸਹੀ ਹੈ ਮੇਰੀ?
सही बोल रहे हैं।
ਕੱਚੀ ਗੱਲ ਤਾਂ ਅੱਜ ਤੱਕ ਕਦੇ ਕਰੀਏ ਨਹੀਂ ਭੈਣੇ ਮੈਂ।
ਮੈਨੂੰ ਤਾਂ ਨਾ ਇੱਕ ਤੂੰ ਭੋਲੀ ਬਾਹਲੀ ਲੱਗਦੀ ਆ ਪੂਜਾ, ਇੰਨੀ ਭੋਲੀ ਆ, ਹਰੇਕ ਗੱਲ ਨੂੰ ਕਹੂ ਸਹੀ ਐ ਸਹੀ ਐ ਸਹੀ ਐ, ਬਾਅਦ ਚ ਫਿਰ ਪਛਤਾਏਂਗੀ। ਪਹਿਲਾਂ ਤੈਨੂੰ ਦੱਸਤਾ ਆਪਦੇ ਬੰਦੇ ਨੂੰ ਨੱਥ ਪਾ ਲਾ, ਹੁਣ ਸਵੇਰ ਦਾ ਗਿਆ ਤੂੰ ਫਿਰ ਪਛਤਾਵੇਂਗੀ।
ਪਿਆ ਵੀ ਉਹ ਕਿਤੇ ਕਿਤੇ ਨਹੀਂ ਗਿਆ ਤੇ ਨਹੀਂ ਗਿਆ ਹੈਗਾ ਉਹ ਨਹਿਰ ਤੇ ਫਿਰਦਾ ਸੀ।
ਉਹ ਭਾਈ ਉਹਨੂੰ ਕਹੋ ਆ ਚੱਲ
ਮੈਂ ਉਹਦੇ ਦੋ ਚਾਰ ਚਪੇੜੇ ਵੀ ਲਾਏ ਵੀ ਕਿੱਥੇ ਗਿਆ ਸੀਗਾ।
ਅੱਛਾ
ਤੇ ਉਦੋਂ ਬਾਅਦ ਮੈਨੂੰ ਕਹਿੰਦਾ ਤੂੰ ਜਾ ਘਰੇ, ਕਹਿੰਦਾ ਮੈਂ ਤਾਂ ਖੇਤ ਨਹਾ ਨੂੰ ਕੇ ਆਉਂਗਾ।
ਲੈ ਦੇਖ ਲੈ, ਘਰੇ ਤਾਂ ਨਹਾਉਂਦਾ ਨਹੀਂ ਹੈਗਾ, ਬਾਹਰ ਨਹਾਉਂਦਾ ਫਿਰਦਾ ਉਹ।
ਘਰੇ ਤਾਂ ਤੂੰ ਹਾਂ ਆਓ ਆਉਂਦਾ, ਆਓ ਆਉਂਦਾ ਸੂਰਮਾ, ਪਾ ਲਓ ਦਰਸ਼ਨ।
ਆ ਬਾਹਰ ਜਾ ਕਿਹਨੇ ਖੜਕਾਇਆ?
ਦੇਖ ਲੈ, ਮੈਨੂੰ ਤਾਂ ਤਪਾਊਗਾ ਸਾਰੀ ਉਮਰ, ਐਡੀ ਲੰਬੀ ਉਮਰ ਇਹਦੀ ਹੈ।
ਆਓ ਆਉਂਦਾ,
ਲੈ ਉਹ ਆ ਗਿਆ ਤੇਰਾ ਸੋਨਾ, ਦੇਖ ਲੋ, ਕਰ ਲੈ ਦਰਸ਼ਨ ਉਹਦੇ।
ਕਰ ਲਓ ਦਰਸ਼ਨ।
ਹਾਏ ਓਏ ਹਾਏ ਓਏ, ਕੁੱਟਿਆ ਬਹੁਤ।
ਵਧਾਈਆਂ ਵਧਾਈਆਂ।
ਉਹ ਮੈਂ ਮਰ ਜਾ, ਉਹ ਤਾਂ ਕੱਪੜੇ ਪੜਵਾਈ ਫਿਰਦਾ।
ਓਏ ਤੈਨੂੰ ਮੈਂ ਚੰਗਾ ਭਲਾ ਛੱਡ ਕੇ ਆਇਆ ਤੇ ਉੱਥੇ ਇਹ ਕੀ ਹੋ ਗਿਆ ਓਏ?
ਪ੍ਰਾਹੁਣਿਆ ਪ੍ਰਾਹੁਣਿਆ ਹੁਣ ਕਿਹੜੀ ਪਾਰਟੀ ਹੋਗੀ, ਪਾ ਤੇਰੇ ਕਿਸੇ ਨੇ ਦਿੱਤਾ
ਹਾਂ ਹਾਂ
ਓਏ ਉਹੀ ਕੰਮ ਮਰੀ ਜਾਣਾ ਯਾਰ।
ਹੈ?
ये क्या हुआ सोना?
ਆ ਥਾਪੜਾ ਮਾਰ ਮੂੰਹ ਤੇ, ਇਹ ਨਾ ਛੇੜੇ ਤਾਂ ਬਹੁਤ ਦੁਖਦਾ ਹੈ।
ਕਿਵੇਂ ਕਿਵੇਂ ਖੜੀ ਇੱਕ ਮੈਂ ਕੀ ਆ ਆਏ
ये कैसे हुआ
ਸਾਲੀ ਸੋਨਾ ਦੀ।
ਆਏ ਕਹਿੰਦੀ, ਕੀ ਕਹਿੰਦੀ ਪਹਿਲਾਂ ਇਹਨੂੰ ਕੀ ਕੀ ਕਹਿ ਕੇ ਬੁਲਾਈ ਦੀ?
सोना?
ਇਹ ਭੈਣ ਦਾ ਖਸਮ ਲੋਹਾ ਵੀ ਨਹੀਂ ਹੈਗਾ, ਬਣੀਆਂ ਸੋਨਾ ਦੀ। ਲੈ
ਦੇਖ ਲੈ
ਹੀਰਾ, ਮੈਂ ਹੀਰਾ।
ਹਾਂ ਹੀਰਾ ਜੜਾ ਓਏ ਪ੍ਰਾਹੁਣਿਆ,
ਕੀ ਅੰਤ ਆ ਹੀਰੇ ਦਾ।
ਹਾਂ
ਤੁਹਾਡੇ ਜਿਹੜਾ ਸੋ ਕੇ ਜਾਓ ਤੇ ਜੜਾ ਲੋ ਕਸਾੜਾ ਦੇਖਿਆ ਭੈਣ ਦਾ ਖਸਮ ਕੱਛਾਂ ਦੇ ਤੇਰੇ ਜਲਬ ਜੰਮੀ ਪਈ ਐ, ਸਾਲਾ ਬਣਿਆ ਚੌੜ ਦਾ।
ਆ ਆ ਆ ਆ ਹੀਰਾ। ਹਾਂ
ਮੈਂ ਮੈਂ ਤਾਂ ਐਂ ਕਹਿੰਦਾ ਉਹ ਤਾਂ ਕੁਛ ਨਹੀਂ।
ਹੈ ਹਾਂ ਹਾਂ
ਮੈਂ ਪ੍ਰਾਹੁਣਾ ਉਹ ਸੱਚ ਬਾਈ, ਜਦੋਂ ਮੈਂ ਖੇਤ ਗਿਆ, ਖੇਤ ਜਾਣ ਸਾਰ ਮੇਰੇ ਤੇ ਹਮਲਾ ਕਰਤਾ ਬੈਰੀਆਂ ਨੇ।
ਹਮਲਾ ਨੂੰ ਭੈਣ ਤੇਰਾ ਪਾਕਿਸਤਾਨ ਵਾਲੇ ਬਾਰਡਰ ਤੇ ਫਿਰਦਾ ਸੀ ਤੂੰ, ਸਾਲਾ ਬਲਿਆ ਹਮਲੇ ਦਾ।
ਉਹਦਾ ਕੁਛ ਨਹੀਂ ਹੁੰਦਾ, ਮੇਰੇ ਤਾਂ ਊਂ ਲੱਗਦੇ ਸੀਗੇ ਸ਼ਰੀਰ।
ਓਏ ਪਹਿਲਾਂ ਇਹ ਦੱਸੋ ਤੇਰਾ ਕਸਾੜਾ ਕੁੱਟਿਆ ਕਿਹਨੇ ਆ?
ਸੱਚ ਉਹ ਫਿਰ ਗੱਲ
ਸੱਚ ਦੱਸ।
ਦੱਸ ਦੱਸ ਦੇ ਦੱਸ ਦੇ।
ਉਹਦਾ ਮੈਂ ਨਹੀਂ ਜਾਂਦਾ ਸੀ ਖੇਤ ਤੇ, ਉਧਰੋਂ ਜੋਗ ਨਾ ਲੰਘਿਆ ਜਾਂਦੇ ਤੇ ਮੈਂ ਤਾਂ
ਅੱਛਾ ਜੀ।
ਹਾਂ,
ਹੁਣ
ਛੇੜਤੀਆਂ
ਕੁੱਟਿਆ
ਨਹੀਂ ਨਹੀਂ ਗੱਲ
ਛੇੜਤੀਆਂ
ਛੇੜੀਆਂ ਵੀ ਕੀ ਨੇ ਜੋਗਣਾ।
ਗੱਲ ਤਾਂ ਸੁਣ ਲਓ, ਗੱਲ
ਆਪ ਵੀ ਤਾਂ ਜੋਗੀਆਂ ਵਰਗਾ ਹੀ ਹੈ ਇਹ। ਹਾਂ
ਮੇਰੀ ਗੱਲ ਤਾਂ ਸੁਣ ਲਓ।
ਹਾਂ ਚੱਲ ਦੱਸ, ਚੱਲ ਦੱਸ, ਸੁਣ ਲਓ
ਸੈਂਸੀ
ਤੇ ਮੈਂ ਜਦੋਂ ਕੀ ਕਹਿੰਦੇ ਨੇ ਉੱਥੋਂ ਲੰਘੀ ਜਾਂਦੀਆਂ, ਮੈਂ ਕਿਹਾ ਭਾਈ ਸਬਜ਼ੀ ਸੁਬਜੀ ਤੋੜ ਲਓ, ਤੇ ਮੈਂ ਕਿਹਾ ਚੱਲ ਕੋਈ ਹੱਥਾਂ ਦਾ ਦਾਲ ਪਾਣੀ ਦਾ ਹੀਲਾ ਹੋ।
ਭਾਈ ਇਹਦੀ ਸੁਣ ਲਓ। ਹਾਂ ਹਾਂ, ਅੱਛੀ ਬਾਤ ਹੈ। ਤੂੰ ਗੱਲ ਨਿਬੇੜ ਯਾਰ।
ਤੇ ਜਦੋਂ ਮੈਂ ਐ ਮਹਾ ਆ ਜਾਓ ਭਾਈ ਮੈਂ ਤੁਹਾਨੂੰ ਲੈ ਕੇ ਜਾਣਾ ਟਿੰਡੋ ਤੋੜਾਉਣਾ,
ਆਈ ਹੱਥ ਫੜ ਕੇ, ਆਈ ਹੱਥ ਫੜ ਕੇ।
ਹੱਥ ਫੜਿਆ।
ਉਹ ਉਹੀ ਤਾਂ ਕਹਿਣਾ,
ਹਾਂ ਹਾਂ ਸੁਣੀ ਚੱਲੋ, ਸੁਣੀ ਚੱਲੋ।
ਦੱਸਦਾ ਹੈ, ਸੁਣ ਤਾਂ ਲਓ ਇਹਦੀ ਕਰਤੂਤ ਕੀ
ਹਾਂ
ਮੈਂ ਉਹਦਾ ਗੁੱਟ ਫੜ ਕੇ ਐ ਨੂੰ
ਕਰਕੇ ਆਇਆ।
ਹਾਂ ਹਾਂ,
ਕਰਿਆ, ਉਧਰੋਂ ਕੋਈ ਕੰਧ ਉੱਲਿਓਂ ਨਿਕਲਿਆ, ਉਹਨੇ ਮੇਰਾ ਐ ਗੁੱਟ ਫੜ ਲਿਆ ਓਏ, ਐ ਮਰੋੜ ਲਾ ਮੈਨੂੰ ਕੁੱਟਿਆ, ਲੀਲੀ ਲੀਲ ਪਾ ਦੇ, ਮੇਰੇ ਬਹੁਤ ਦੁੱਖ ਲੱਗ ਰਿਹਾ।
ਆਹਾ ਹਾ ਹਾ ਹਾ, ਸਵਾਦ ਆ ਗਿਆ।
नहीं सोना, हमारे तो यहाँ ऐसा नहीं होता।
ਦੇਖ ਭਾਈ ਮੇਰੀ ਗੱਲ ਸੁਣ।
आप तो उनकी मदद कर रहे थे।
ਉਹ ਭਾਈ ਇਹ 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 ਇਹਦੇ ਵੀ
ਪੁੱਛ ਨਾ ਏਰੀਆ ਦਾ ਫਰਕ ਹੈ।
ਪੂਜਾ ਤੈਨੂੰ ਨਹੀਂ ਪਤਾ ਕਿਹੜੀ ਮਦਦ ਕਰਦਾ ਇਹ।
ਚਾਚੀ ਚਾਚੀ ਆਹ ਆਪਣੇ ਵਾਲੇ ਦੇ ਬਰੋਲੇ ਬੰਨ ਤੇ ਉੱਥੇ।
ਹੁਣ ਤੈਨੂੰ ਕੀ ਹੋ ਗਿਆ?
ਯਾ
ਕਿਹਨੇ ਕੁੱਟਿਆ ਵੇ ਸੱਚ?
ਤੂੰ ਤੇਰਾ ਦੱਸਣਾ ਜ਼ਰੂਰੀ ਆ, ਤੇਰਾ ਦੱਸਣਾ ਜ਼ਰੂਰੀ ਆ।
ਇੱਕ ਮਿੰਟ ਕਾਕੇ, ਤੂੰ ਮੈਨੂੰ ਦੱਸ ਕਿਹਨੇ ਕੁੱਟਿਆ ਇਹਨੂੰ,
ਮੈਂ ਗੱਲ ਸਹੀ ਗੱਲ ਦੱਸੀ।
ਚਾਚੀ ਜਮਾ ਸਹੀ ਦੱਸੂਗਾ।
ਕੀ ਗੱਲਬਾਤ ਹੋਈ ਹੈ?
ਕਾਕਿਆ ਮੈਂ ਜੁੱਤੀ ਲਾ ਲੈਣੀ ਆ ਕਾਕਿਆ
ਖੜ ਜਾ
ਬਾਈ ਚੁੱਪ ਕਰ ਜਾ ਓਏ,
ਬਸ।
ਚੁੱਪ ਕਰਕੇ ਬਹਿ
ਓਏ, ਖੜ ਜਾ, ਮੈਂ
ਚੁੱਪ ਕਰ ਜਾ, ਕੱਢੇ
ਜਾ
ਤੇਰੇ ਸਾਲ ਦੇ ਦੰਦ ਕੱਢ ਦੂੰ।
ਜੁੱਤੀ।
ਮੇਰੀ ਗੱਲ ਸੁਣ ਲੈ ਚਾਚੀ,
ਪੂਜਾ ਨੂੰ, ਚੁੱਪ ਕਰਾ।
ਹਾਂ
ਨਾ ਤਾਂ ਇਹ ਰਾਹ ਜਾਂਦੇ ਨੂੰ ਟੋਕੇ ਨਾ ਆਉਂਦੇ ਨੂੰ, ਇਹ ਤਾਂ ਜੇ ਕੋਠੇ ਤੇ ਸਿੱਧਾ ਐਵੇਂ ਹੱਥ ਮਾਰਦਾ ਐਵੇਂ ਜੋਗਣਾ ਜਾਂਦੀਆਂ ਸੀ ਉਹਨਾਂ ਦੇ ਤੱਕ ਬਈ ਐਡੇ ਐਡੇ ਡੰਡੇ ਬਿੱਲੇ ਮਾਰ।
ਹਾਂ ਹਾਂ ਹਾਂ। ਉਹ ਭਾਈ ਭਾਈ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਪ੍ਰਾਹੁਣਿਆ, ਜੇ ਕੋਈ ਹੱਲ ਕਰਨਾ, ਜਿਹੜੇ ਉਹ ਬਾਂਦਰ ਜੇ ਨਹੀਂ ਫੜਨ ਆਉਂਦੇ ਹੁੰਦੇ
ਵੀ ਮੈਂ ਮਰ ਜਾ
ਹਾਂ
ਮਹਿਕਮੇ ਵਾਲੇ, ਉਹਨੂੰ ਕੀ ਕਹਿੰਦੇ ਨੇ ਪਤਾ ਨਹੀਂ, ਜੰਗਲੀ ਵਿਭਾਗ, ਜੰਗਲੀ ਵਿਭਾਗ।
ਹਾਂ ਹਾਂ ਹਾਂ
ਜੇ ਕਹੇਗਾ ਤੈਨੂੰ ਮੈਂ ਲੰਬਰ ਲੈ ਕੇ ਦੇ ਦੂੰ ਬੰਦਿਆਂ ਤੋਂ, ਇਹਨੂੰ ਮੇਰੇ ਸਾਲੇ ਨੂੰ ਗਿੱਦੜ ਨੂੰ ਛੱਡ ਕੇ ਆਓ ਉੱਥੇ, ਇਹ ਘਰੇ ਰਹਿਣ ਦੇ ਯੋਗ ਨਹੀਂ ਹੈਗਾ ਬੰਦਾ।
ਹਾਂ।
ਸ਼ੇਰ ਆ ਮੈਂ, ਸ਼ੇਰ ਸ਼ੇਰ।
ਆ
ਨਾ ਮੈਨੂੰ ਆਏ
ਨਹੀਂ ਸ਼ੇਰ
ਮੇਰੀ ਗੱਲ ਸੁਣ
ਗੱਲ
ਹਾਂ ਪਹਿਲਾਂ ਤਾਂ ਬੜਾ ਹਿਸਾਬ ਨਾਲ ਬੋਲ ਯਾਰ ਪ੍ਰਾਹੁਣਾ, ਇਹ ਕੀ ਗੱਲ ਹੋਈ ਸਾਲਿਆ, ਤੂੰ ਬਾਈ ਬੂਈ ਕਹਦੇ ਕੋਈ ਗੱਲ।
ਸਾਲਿਆ, ਮੇਰੀ ਗੱਲ ਸੁਣ। ਬਾਈ ਮੇਰੀ ਗੱਲ ਸੁਣ, ਇਹ ਗਿੱਦੜ ਦਾ ਹੱਲ ਤਾਂ ਚੱਲ ਹੋ ਜੂ, ਆ ਗਿੱਦੜੀ ਦਾ ਕੀ ਕਰਾਂਗੇ?
ਹਾਂ ਹਾਂ, ਇਹ ਤਾਂ ਮੈਂ ਹੈਗਾ, ਕੋਈ ਗੱਲ ਨਹੀਂ। ਹੁਣ ਜਦੋਂ ਮੈਂ ਲੈ ਕੇ ਆਇਆ,
ਤੋ ਕੀ ਕਹਿਣਾ ਉਹ ਤੂੰ?
ਲੈ
ਓਏ ਮਤਲਬ ਮੈਂ ਹੁਣ ਲੈ ਕੇ ਆਇਆ ਭਾਈ, ਹੁਣ ਮੈਨੂੰ ਜ਼ਿੰਮੇਵਾਰੀ ਤਾਂ ਹੈਗੀ ਉਹ ਹੈ ਗੱਲ
ਇਹ
ਬੇ ਪਿਆਰੇ,
ਦੀ।
ਇਹ ਤਾਂ ਬਈ ਬਿੱਲੇ ਮਾਰਾਂ ਨੇ ਕੁੱਟੇ, ਐਡੇ ਐਡੇ ਤਾਂ ਉਹਦੇ ਕੋਲੇ ਡੰਡੇ ਸੀ।
ਚਾ ਚੱਲ ਚੱਲ ਵਧੀਆ ਹੋ ਗਿਆ।
ਇਹਨਾਂ ਦਾ ਬਈ ਕੋਠੇ 'ਚ ਵਾੜ ਕੇ ਰੁੱਕ ਕੇ ਸੁਣਦੇ, ਦੋ ਕਿਲੋਮੀਟਰ ਰੁੱਕ ਕੇ ਸੁਣਨਾ, ਬਾਂਹ ਉਹ ਟੰਗੀ ਜਾਂਦੇ ਸੀ ਸੋਟੀ ਤੇ ਆਪਦੇ ਐਵੇਂ।
ਚਾ
ਲੈ
ਲੈ
ਤੇਰਾ ਤੇਰਾ ਦੱਸਣਾ ਜ਼ਰੂਰੀ। ਚੱਲ ਇਥੋਂ, ਚੱਲ ਇਥੋਂ, ਚੱਲ ਮੇਰਾ
ਓਏ,
ਪਿਆਰੇ ਮੇਰੀ ਗੱਲ, ਬੇ ਪਿਆਰੇ ਮੇਰੀ ਗੱਲ
ਛਾਲਾ ਦੇਖ ਜੋ
ਚਾਚੀ ਮੈਂ ਤਾਂ ਵਗ ਜਾਨਾ ਜਾਨਾ ਮੈਂ ਤਾਂ, ਇਹਨੂੰ ਰੱਖ ਲਓ।
ਸੁਣ ਲੈ।
ਬਾਗ ਜਾ ਬਚੀ ਦਾ ਯਾਰ ਦੇਖ,
ਪਿਆਰੇ ਮੇਰੀ ਗੱਲ ਸੁਣ, ਮੈਂ ਤੈਨੂੰ ਸ਼ਰਮ ਨਹੀਂ ਆਉਂਦੀ? ਐਡੀ ਸੋਹਣੀ ਤੇਰੀ ਤੀਵੀਆਂ ਪਰੀਆਂ ਵਰਗੀ ਹੈ, ਬਾਹਰ ਤੂੰ ਖੇ ਖਾਂਦਾ ਫਿਰਦਾ ਹੈਗਾ।
ਆ ਆ ਨਹੀਂ ਮੈਂ ਚੱਲ ਕੋਈ ਗੱਲ ਨਹੀਂ,
ਉਹ ਇਲਜ਼ਾਮ ਲਾਉਂਦਾ ਮੇਰੇ ਤੇ, ਮੱਚਦਾ ਇਹ ਚੌੜ ਕਰ ਗਿਆ ਤੁਹਾਡੇ ਨਾਲ ਮਖੌਲ।
ਹੋਰ ਸਾਨੂੰ ਕਾਹਨੂੰ ਪਤਾ ਤੇਰੀ ਕਰਤੂਤ ਦਾ।
ਮੇਰੀ ਗੱਲ ਸੁਣ, ਮੈਂ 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 ਐ ਕਹਿਣਾ ਭਾਈ, ਚੱਲ ਮੇਰੀ ਗੱਲ ਸੁਣ ਤੂੰ, ਚੱਲ ਜੇ ਤੇਥੋਂ ਨਹੀਂ ਉਹਦੀ ਸਾਂਭ ਸੰਭਾਲ ਜ਼ਿਆਦਾ ਹੁੰਦੀ, ਘਰ ਵਾਲੀ ਤਾਂ ਦੇਖ ਤੇਰੀ ਹੀ ਰਹੂਗੀ।
ਹਾਂ
ਜੇ ਕਿਤੇ ਬਾਜ਼ਾਰ ਬਜੂਰ ਜਾਣਾ, ਚੱਲ ਭਾਈ ਮੈਂ ਲੈ ਜਾ ਕਰੂੰ, ਮੈਂ ਦੇਖ ਇੰਨਾ ਕੁ ਮੈਂ ਕਰ ਸਕਦਾ, ਇਹ ਚੀਜ਼ ਦੀ ਜ਼ਿੰਮੇਵਾਰੀ ਮੈਂ ਚੱਕ ਸਕਦਾ ਹੈ।
ਹੂੰ ਮੇਰੇ ਟਾਇਰ ਘਸ ਗਏ ਨਾ, ਮੇਰੇ ਟਾਇਰ ਘਸ ਗਏ ਵੀ ਤੇਰੇ ਨਵੇਂ ਲਵਾਏ ਨੇ।
ਫਿਰ ਭਾਈ ਤੂੰ ਤੂੰ ਲਿਜਾ ਆਪਦੀ ਨੂੰ ਲਿਜਾਂਦਾ ਕਹਿੰਨੂੰ, ਤੂੰ ਜੋਗ ਨਾਲ ਵੀ ਭੈਣ ਦੇ ਯਾਰ ਕੀ ਕਰਨ ਜਾਂਦਾ ਹੈ?
ਤੈਨੂੰ ਕੀ, ਤੈਨੂੰ ਕੀ ਆ
ਹੈਂ? ਚਲੋ ਐ ਕਰੋ ਇਹਦਾ,
ਜਾ ਭਾਈ ਖੜ ਜਾ, ਜਾ ਭਾਈ ਤੂੰ ਇਹਦੇ ਸੇਕ ਸੂਕ ਦੇ।
ਹਾਂ ਜਾ ਭੱਜ ਵਗ ਜਾਓ ਭਾਈ, ਲੈ ਲਓ।
चलो सोना।
ਮੇਰੀ
ਆਏ ਓਏ,
ਇਹਦਾ ਬੜਾ ਜ਼ਖਮ ਨੇ।
ਗੱਲ ਸੁਣ, ਇਹ ਸੋਨਾ ਨਹੀਂ, ਇਹ ਤਾਂ ਲੋਹਾ, ਲੋਹੇ ਵਰਗਾ ਵੀ ਨਹੀਂ ਹੈਗਾ, ਜਰ ਲੱਗ ਰਹੀ ਹੈ ਕੱਛਾ ਜਿਹਦੇ ਲਾ ਦੇ ਜਾ ਕੇ।
ਇਹ ਤਾਂ ਭੈਣ ਦਾ ਲੋਹਾ ਲੋਹਾ ਵੀ ਲੋਹਾ ਵੀ ਜਰ ਲੱਗੀ ਵਾਲਾ।
ਹਾਂ
ਵਗ ਜਾ ਵੀਰ, ਵਗ ਜਾ, ਵਗ ਜਾ, ਵਗ ਜਾ।
ਹੀਰਾ ਮੈਂ ਹੀਰਾ।
ਤੇਰੇ ਵਰਗੇ ਹੀਰੇ ਦਾ ਘਰ ਘਰ ਜੰਮਣ, ਮੇਰਾ ਸਾਲੇ ਦਾ ਮੂੰਹ ਨਹੀਂ ਮੱਥਾ ਨਹੀਂ ਹਾਲਾ ਜਿੰਨ ਜਾ ਬੰਦਾ ਕਿਹਨੇ ਬਣਾਇਆ ਇਹ?
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ। ਮੇਰੀ ਗੱਲ ਸੁਣ ਬਾਈ, ਇਹ ਐਡੀ ਭੋਲੀ ਹੈ, ਇਹ ਕਿਵੇਂ ਇਹਨਾਂ ਦਾ ਵਕਤ ਕਿਵੇਂ ਲੰਘੂਗਾ?
ਹੈਂ? ਮੈਂ ਮੈਂ ਭੈਣੇ ਤੈਨੂੰ
ਇਹਨੇ ਕੰਡੇ ਬੀਜੇ ਨੇ, ਇਹਨੇ ਕੰਡੇ ਬੀਜੇ ਨੇ ਇਹਨੇ।
ਮੈਂ ਕੰਡੇ ਬੀਜਣੇ ਐਂ ਕਰ ਪ੍ਰਾਹੁਣਿਆ, ਮੇਰੀ ਗੱਲ ਸੁਣ ਲੈ, ਜੇ ਮੈਂ ਕੰਡੇ ਨਾ ਬੀਜਦਾ, ਇਹ ਮੇਰਾ ਸਾਲਾ ਬੋਕ ਜੇ ਨੂੰ ਉੱਥੀ ਮਾਰ ਦਿੰਦੇ।
ਹਾਂ, ਕਹਿੰਦਾ ਨਾਲ ਲੈ ਕੇ ਚੱਲੋ।
ਮੈਂ ਮੈਂ ਤੁਹਾਡੇ ਘਰ ਦੇ ਉਹ ਕਰਦਾ ਕੰਮ ਸਮਾਰਦਾ ਫਿਰ ਤਾਂ ਮੈਨੂੰ ਬੋਲਦੇ ਮਾੜਾ, ਆਪਾਂ ਤਾਂ ਜਾਂਦੇ ਆ ਭਾਈ।
ਆ ਆ ਜਾਣ ਨੂੰ ਕਿਹਨੇ ਕਿਹਾ ਤੈਨੂੰ?
ਓਹੋ ਬਾਈ, ਆਏ ਕਾਹਨੂੰ, ਇੱਥੇ ਬੈਠ ਤੂੰ।
ਨਾ ਐ ਤਾਂ ਕਾਹਨੂੰ ਜਾਂਦਾ, ਮੈਂ ਕਿਹਾ ਮੈਂ ਤਾਂ ਊਂ ਬਾਹਰੇ ਗੇੜਾ ਦੇ ਕੇ ਆਉਂਦਾ,
ਹਾਂ,
ਅੱਛਾ ਹਾਂ, ਗੇੜਾ ਗੂੜਾ ਦਾ ਆ ਚਾਹ, ਸੱਚ ਚਾਹ ਬਣੀ ਪਈ ਹੈ, ਚਾਹ ਪੀ ਲਾ।
ਆ ਗਿਆ, ਰੋਟੀ ਰੋਟੀ ਲਾ ਕੇ ਰੱਖੋ ਚੰਗਾ। ਹੈ ਚਾਰ ਹੀ ਮੈਂ ਤਾਂ ਰੋਟੀ ਖਾਊਂਗਾ ਪ੍ਰਾਹੁਣਿਆ, ਨਾਲੇ ਆਪਣਾ ਪ੍ਰੋਗਰਾਮ ਰੱਖੀ ਸਾਂਭ ਕੇ। ਹਾਂ, ਮੈਂ ਅੱਜ ਹੈ ਨਹੀਂ ਮੇਰੇ ਲਈ ਪੈਸੇ ਜੇ।
ਲੈ।
ਕਰਦਾ ਇੰਤਜ਼ਾਮ ਤੇਰਾ। ਮੇਰੀ ਮੇਰੀ ਗੱਲ ਸੁਣ ਲੈ, ਨੀ ਹੈ ਤਾਂ ਖਰਚੇ ਦਾ ਹੀ ਘਰ ਆ, ਬੋਤਲ ਇੱਕ ਵਾਰ ਚ ਹੀ ਪੀ ਜਾਂਦਾ।
ਚੱਲ ਫੇਰ ਕੀ ਹੋ ਗਿਆ, ਇਹ ਕਿਹੜਾ ਰੋਜ਼ ਰੋਜ਼ ਆਉਂਦਾ ਵਿਚਾਰਾ।
ਫਿਰ ਤੁਹਾਨੂੰ ਖਵਾਉਣ ਨੂੰ ਰਹਿ ਗਿਆ ਮੈਂ ਹੁਣ ਬਸ।
ਅੱਛਾ, ਉੱਥੋਂ ਕੁਛ ਵੀ ਨਹੀਂ ਆਉਂਦਾ ਹਨਾ ਮੇਰੇ ਪੇਕਿਆਂ ਤੋਂ ਤਾਂ।
ਉੱਤੋਂ ਕੁਝ ਵੀ ਨਹੀਂ ਆਉਂਦਾ ਉੱਤੋਂ ਤਾਂ ਨਾ ਮਲੰਗ ਉਰੇ ਤਾਂ ਬੈਠੇ ਨੇਗੇ।
ਹਾਂ, ਜਾ ਵੇ ਤੁਰ ਜਾ, ਤੂੰ ਵੀ ਤੁਰ ਜਾ, ਸਾਰੇ ਜਾਨ ਖਾਨ ਨੂੰ ਆ ਜਾਂਦੇ ਇੱਥੇ।
ਜਾ ਨਾਲੇ।